ਲੈ, ਸਾਨੂੰ ਸੱਦ ਕੇ ਤੇ ਆਪ ਪਤਾ ਨਹੀਂ ਕਿੱਧਰ ਅੰਦਰ ਵੜੇ ਬੈਠੇ ਆ।
ਆਹ ਦੇਖ ਸਾਹਮਣੇ ਤੁਰੇ ਫਿਰਦੇ, ਤਿਆਰੀਆਂ ਕਰਦੇ ਹੋਣਗੇ।
ਹਾਂ, ਲੈ ਮੰਜੇ ਤੇ ਲਾ ਤੇ ਭਾਈ, ਕੋਈ ਚਾਦਰ ਚੁੱਦਰ ਤਾਂ ਵਿਛਾਈ ਨਹੀਂ।
ਚਾਦਰਾਂ ਚੂਦਰਾਂ ਵਿਛਾਉਣੇ ਆ ਤਾਂ ਕਿਹੜਾ ਡਾਹ ਕੇ ਰੱਖ।
ਹਾਂ।
ਹੋਰ ਭਾਈ?
ਬਸ ਠੀਕ ਹੈ ਭਾਈ।
ਠੀਕ ਆ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਤਾਈ, ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਪੁੱਤ, ਤੂੰ ਕਿਵੇਂ ਆਈ?
ਮੈਂ ਤਾਂ ਮਿਲਣ ਆਈ ਸੀ, ਇਧਰੋਂ ਤੁਸੀਂ ਆ ਗਏ।
ਅੱਛਾ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਹਿ ਜਾ ਭਾਈ, ਬਹਿ ਜਾ ਭਾਈ, ਬਹਿ ਜਾ।
ਬੈਠੇ।
ਬੈਠੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹਿ ਜਾ, ਬਹਿ ਜਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਹਿ ਜਾਓ ਚਾਚੀ।
ਬਹਿ ਜਾ ਮਾਤਾ, ਇੱਥੇ ਬਹਿ ਜਾ। ਹੋਰ ਕਿਵੇਂ ਆ ਫਿਰ?
ਠੀਕ ਆ।
ਇਹ ਮੋਟਰਸਾਈਕਲ ਜੇ ਕਿਹਦੇ ਖੜਾਈ ਖੜਾ ਇਹਨੇ?
ਇਹ ਆਪਣੀ ਇੱਕ ਖਰਾਬ ਹੋ ਗਿਆ, ਇੱਕ ਗਵਾਂਢੀਆਂ ਦਾ, ਇੱਕ ਆਪਣਾ।
ਹਾਂ। ਅੱਛਾ।
ਹਾਂ।
ਹੋਰ ਵੀਰੇ ਠੀਕ ਹੈ?
ਵਧੀਆ ਵਧੀਆ, ਤੂੰ ਦੱਸ ਭੈਣੇ।
ਵਧੀਆ, ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂ, ਕੰਮ ਕਾਰ ਤਾਂ ਬਸ ਠੀਕ ਆ ਜਿਹੜਾ ਚੱਲੀ ਜਾਂਦਾ। ਤੁਸੀਂ ਦੱਸੋ ਆਪਦਾ ਵੱਡੇ ਬੰਦਿਆਂ ਦਾ ਕਿਵੇਂ ਚੱਲਦਾ?
ਅੱਛਾ।
ਕਦੋਂ ਆਈ ਤੂੰ ਭਾਈ?
ਚਾਚਾ ਜੀ, ਬਸ ਇੱਕ ਦੋ ਦਿਨ ਹੀ ਹੋਏ ਮੈਨੂੰ ਤਾਂ ਆਈ ਨੂੰ।
ਅੱਛਾ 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 ਅੱਛਾ।
ਹਾਂਜੀ, ਤੁਸੀਂ ਠੀਕ ਰਹਿੰਦੇ ਹੋ ਚਾਚਾ ਜੀ?
ਹਾਂ, ਠੀਕ ਹੈ ਪੁੱਤ, ਠੀਕ ਹੈ।
ਕਰ ਲਈਆਂ ਸਾਰੀਆਂ ਤਿਆਰੀਆਂ?
ਹਾਂ, ਠੀਕ ਠਾਕ, ਵਧੀਆ।
ਹਰਪ੍ਰੀਤ,
ਤਿਆਰੀਆਂ ਕਾਹਦੀਆਂ?
ਉਹ ਕੱਪੜੇ ਲੈਣ ਜਾਣਾ ਸੀ ਨਾ ਅਸੀਂ।
ਅੱਛਾ।
ਹਾਂ, ਤੇਰੀ ਭੂਆ ਆਈ ਹੋਈ ਸੀਗੀ ਤੇ ਮੈਂ ਕਿਹਾ ਚੱਲ ਕੱਪੜੇ ਕੁੱਪੜੇ ਲਿਆਈਏ।
ਅੱਛਾ।
ਹਾਂ, ਗਰਮੀ ਆਉਂਦੀ ਜਾਂਦੀ ਹੈ, ਦੋ ਦੋ ਤਿੰਨ ਤਿੰਨ ਸੂਟ ਲਿਆਉਣੇ ਆ ਸਾਰਿਆਂ ਨੇ।
ਹਾਂਜੀ ਹਾਂਜੀ, ਸੂਟ ਤਾਂ ਜ਼ਰੂਰ।
ਹਾਂ, ਤੂੰ ਕੋਈ ਕੰਮ ਆਈ ਸੀ ਪੁੱਤ?
ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਮਿਲਣ ਹੀ ਆਈ ਸੀਗੀ, ਮੈਂ ਕਿਹਾ ਚੱਲ ਮਿਲਿਆ ਆਵਾਂ।
ਅੱਛਾ, ਅਸੀਂ ਤਾਂ ਫਿਰ ਜਾਂਦੇ ਆ ਪੁੱਤ ਮੰਡੀ।
ਅੱਛਾ, ਤੁਸੀਂ ਜਾਣਦੇ ਹੋ?
ਹਾਂ ਕਿੱਕਰ ਸਿਆਂ ਪੁੱਤ, ਕਿਹਦੀ ਕੁੜੀ ਆ ਇਹ?
ਹਾਂ,
ਇਹ ਆਪਣੀ ਭਤੀਜੀ ਹੈ ਜੀ।
ਅੱਛਾ।
ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਤੁਸੀਂ ਠੀਕ ਹੋ?
ਹਾਂ ਪੁੱਤ, ਠੀਕ ਹੈ।
ਨਾਲੇ ਤੇਰੀ ਮਾਸੀ ਨੀ ਲੱਗਦੀ, ਤੇਰੀ ਨਾਨੀ ਲੱਗਦੀ ਆ।
ਅੱਛਾ ਨਾਨੀ, ਮੈਨੂੰ ਪਤਾ ਨਹੀਂ ਸੀ ਤਾਈ।
ਹਾਂ।
ਨਾਨੀ ਜੀ, ਆ ਜੀ ਆਪਣੇ ਘਰੇ, ਆਪਣੀ ਰਿਸ਼ਤੇਦਾਰੀ ਆ।
ਕੋਈ ਨਾ ਪੁੱਤ, ਆ ਜਾਂਗੇ, ਜਿਵੇਂ ਕਿੱਕਰ ਸਿਉਂ ਕਹੂ ਕਰ ਲਾਂਗੇ।
ਲੈ, ਮੇਰੇ ਨਾਲ ਹੀ ਚੱਲੋ ਤੁਸੀਂ। ਇਹ ਤਾਂ ਸੂਟ ਲੈਣ ਜਾਂਦੇ ਤੁਸੀਂ।
ਕੋਈ ਨਹੀਂ ਪਤਾ ਸੀ, ਫੇਰ
ਨਹੀਂ, ਇਹਨਾਂ ਨੇ ਵੀ ਨਾਲ ਹੀ ਜਾਣਾ ਸਾਡੇ, ਇਕੱਠੇ ਹੀ ਜਾਣਾ।
ਫੇਰ ਆਵਾਂਗੇ, ਕੋਈ ਨਹੀਂ ਫੇਰ।
ਚੰਗਾ,
ਤੂੰ ਕੱਲੀ ਵਗ ਜਾ ਭੈਣੇ,
ਮੈਂ ਵਗ ਜਾ?
ਫੇਰ ਆ ਜੀ ਪੁੱਤ ਸਾਡੇ ਆਏ ਤੋਂ। ਚੰਗਾ।
ਚੰਗਾ।
ਹਾਂ,
ਨਾਨੀ ਜੀ, ਆ ਜਿਓ ਚੰਗਾ।
ਚੰਗਾ ਚੰਗਾ।
ਆ ਆਪਣੇ ਨਾਲ ਹੀ ਘਰ ਆ।
ਸਿਆਣੇ ਬੰਦੇ ਕੁੜੀਆਂ ਨਹੀਂ ਗੱਲਾਂ ਕਰਦੀਆਂ ਹੁੰਦੀਆਂ।
ਇਹ ਠੀਕ ਹੈ, ਕੋਈ ਨੀ, ਚੰਗਾ।
ਵੇਖ ਲੈ ਕਿੱਧਰੋਂ ਆ ਗਈ।
ਹਾਂ ਲੈ, ਮੈਂ ਤਾਂ ਧਿਆਨ ਚੋਂ ਹੀ ਨਿਕਲ ਗਿਆ ਸੀ, ਮੇਰੇ ਤਾਂ ਮੂੰਹ ਚੋਂ ਨਿਕਲ ਗਿਆ ਸੀਗਾ।
ਕਿੱਧਰੋਂ ਕੀ ਆ ਗਈ ਮੈਂ ਦੱਸਦਾ। ਇਹ ਕਿੱਧਰੋਂ ਆ ਗਈ? ਜਦੋਂ ਅਸੀਂ ਆਈ ਜਾਂਦੇ ਸੀਗੇ ਤੇ ਆਪ ਬਾਹਰ ਖੜੀ ਸੀ।
ਅੱਛਾ, ਮਗਰ ਹੀ ਲੱਗਿਆ ਇਹਦੇ।
ਉਹਨੇ ਭੇਜਿਆ।
ਮਗਰ ਜਾਣ ਉਹਨੇ ਭੇਜੀ ਐ, ਇਹਦੀ ਮਾਂ ਖੜੀ ਸੀ ਬਾਹਰ।
ਅੱਛਾ, ਮਾਂ ਖੜੀ ਸੀ।
ਮਾਂ ਖੜੀ ਸੀ ਬਾਹਰ, ਉਹਨੇ ਭੇਜੀ ਉਹ ਮਗਰ ਇਹ।
ਲੈ ਵੇਖ ਲਾ,
ਹਾਂ।
ਦੇਖ ਲੈ, ਇਹੋ ਜਿਹੀਆਂ ਵਹਿਬਤਾਂ ਕਰਦੀ ਆ।
ਇਹੋ ਜਿਹੀਆਂ ਤਾਂ ਬਾਹਲੀਆਂ ਆਉਂਦੀਆਂ ਇਹਨੂੰ।
ਹੂੰ।
ਚਲ ਬਾਬਾ, ਮੈਂ ਤਾਂ ਗੱਲ ਟਾਲਤੀ ਵੀ ਅਸੀਂ ਤਾਂ ਕੱਪੜੇ ਲੈਣ ਜਾਂਦੇ ਆ।
ਹੋਰ ਲੈ, ਮੇਰੇ ਤਾਂ ਮੂੰਹ ਚੋਂ ਨਿਕਲ ਗਈ।
ਇਹਨੇ ਤਾਂ ਕਰਤਾ ਸੀ ਭਾਂਡਾ ਭੰਨਤਾ ਸੀ।
ਹੋਰ
ਅੱਛਾ ਅੱਛਾ ਪੁੱਤ, ਉਹ ਜਿਹੜੀ ਬਾਹਰ ਚ ਖੜੀ ਸੀ ਉਹਦੀ ਕੁੜੀ ਹੈ ਇਹ?
ਹੂੰ। ਹਾਂ ਹਾਂ ਮਾਤਾ, ਉਸੇ ਦੀ ਕੁੜੀ ਹੈ। ਤੇ ਉਹ ਆਪਣਾ ਕਦੋਂ ਕੁ ਦਾ ਉਹਨਾਂ ਦਾ ਪ੍ਰੋਗਰਾਮ ਹੈ?
ਬਸ ਆਉਣ ਵਾਲਾ ਹੀ ਹੈ।
ਹਾਂ।
ਹਾਂ,
ਤੇ ਨਵਾਇਆ ਨਵਾਇਆ ਧਵਾਇਆ ਨਹੀਂ ਇਹਨੂੰ ਕਿ ਬਟਨਾ ਲਾਇਆ ਨਹੀਂ?
ਨਾ ਨਾ, ਬਾਲਾ ਨਹੀਂ ਬਾਲਾ,
ਨਵਾਇਆ
ਹੂੰ
ਜੇ ਜਿਆਦੇ ਸ਼ਕੀਨੀ ਲਾਵਾਂਗੇ ਨਾ ਚਾਚਾ, ਅਗਲਾ ਕਹਿੰਦਾ ਮੁੰਡੇ ਦੇ ਪੱਲੇ ਕੁਛ ਨਹੀਂ।
ਹੂੰ
ਮਾੜਾ ਮੋਟਾ ਐਂ ਰਹਾਂਗੇ, ਅਗਲਾ ਕਹਿੰਦਾ ਕੰਮ ਕਰਨ ਵਾਲਾ ਚੱਲ ਹੈ।
ਨਹੀਂ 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 ਨਹੀਂ, ਫਿਰ ਵੀ ਆਹੀ ਤਾਂ ਦਿਨ ਹੁੰਦੇ ਨੇ।
ਲੈ, ਇਹੀ ਤਾਂ ਦੇਣਾ ਹੈ।
ਹੂੰ
ਲਾਵਾਂਗੇ ਵਿਆਹ ਤੇ ਸ਼ਕੀਨੀ ਲਾਵਾਂਗੇ, ਹੁਣ ਹੀ ਟੌਰ
ਹਾਂ।
ਇਹਨੂੰ ਮੈਂ ਆਖਿਆ
ਕੱਢ ਕੇ ਬਸ।
ਹੁਣ ਵੀ।
ਜਾਕਟ ਜੂਟ ਪਾ ਲਾ ਉੱਤੋਂ ਦੀ।
ਉਹ ਤਾਂ ਪਈ ਅੰਦਰ ਪਾਉਂਗਾ
ਹੈ
ਹਾਂ
ਜਦੋਂ ਆਉਣਗੇ ਉਹ।
ਕਰੋ ਫਿਰ ਤਿਆਰੀਆਂ, ਤੂੰ ਕੰਮ ਕਰਾ ਨਾਲ ਚੱਲ ਕੇ ਹਨਾ।
ਚੱਲ ਫਿਰ ਤੁਸੀਂ ਐਂ ਕਰੋ, ਚਾਦਰਾਂ ਚੂਦਰਾਂ ਵਿਛਾਓ। ਚਲੋ
ਜਾਂ ਲਿਆ ਚੱਕ ਕੇ ਅੰਦਰੋਂ, ਇੱਥੇ ਨਾਲ ਵਿਛਵਾ ਦਿੰਨੇ ਚਾਦਰਾਂ ਚੂਦਰਾਂ
ਹੋਰ
ਹੋਰ।
ਹਨਾ।
ਚੱਲ ਕੰਮ ਚੱਲ, ਤੂੰ ਪਾ ਲਾ ਜਾਕਟ ਜੂਟ।
ਚੱਕੋ।
ਚਾਦਰਾਂ ਨੂੰ ਕੀ ਦੇਖ ਦਿਖਾਈ ਆ ਹੁਣ ਤੂੰ।
ਓਏ ਕੁਛ ਨਹੀਂ ਹੁੰਦਾ ਹੁੰਦਾ, ਚੱਲ ਤੂੰ ਆ ਲੈ ਮੰਜਾ ਜਿਹਾ ਇੱਧਰ ਸਿੱਧਾ ਕਰਾ।
ਮਾੜਾ ਮੋਟਾ ਤੇ ਪੁੱਤ ਹੁੰਦਾ ਹੀ ਹੈ ਤੈਨੂੰ ਚੁੱਪ। ਆ
ਲੋਟ ਆ, ਐ ਨੂੰ ਕਰ ਲਾਂਗੇ।
ਨਹੀਂ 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 ਨਹੀਂ, ਬਰਾਬਰ ਸਿੱਧੇ ਕਰੋ, ਇੱਧਰ ਮੰਜਾ ਇੱਧਰ ਕਰ।
ਇੱਧਰ ਨੂੰ ਕਰ ਮੰਜਾ, ਅੰਦਰ ਚੱਕ ਲਿਓ ਚਾਦਰਾਂ ਤੁਸੀਂ।
ਭੈਣ ਭਾਈ ਆਉਣਗੇ, ਭਾੜਾ ਲੱਗਦਾ।
ਹਾਂ, ਅੰਦਰੋਂ ਲੈ ਕੇ ਆਓ ਚਾਦਰ, ਤੁਸੀਂ ਸਮਾਨ ਚਕਾ ਲਿਆ ਭਾਈ, ਅਸੀਂ ਕਰ ਦਿੰਨੇ। ਉਧਰ ਫੜ ਇਹ, ਹਾਂ ਇੱਥੋਂ ਆ ਇੱਧਰ ਲਾ ਦੇ।
ਮੈਂ ਤਾਂ ਤੈਨੂੰ ਸੱਦਿਆ ਬਾਈ, ਪਰ ਇਹਨਾਂ ਨੂੰ ਜਵਾਕਾਂ ਨੂੰ ਇੰਨਾ ਹਿਸਾਬ ਨਹੀਂ।
ਹੈਂ, ਉਹ ਚੱਲ ਕੋਈ ਨਹੀਂ ਭਾਈ, ਕੀ ਹੁੰਦਾ ਦੱਸ ਇੱਥੇ।
ਤੁਸੀਂ ਬਹਿ ਜਾਓ, ਬਹਿ ਜਾਓ ਤੁਸੀਂ।
ਕੋਈ ਨਹੀਂ ਮਾਤਾ, ਤੁਸੀਂ ਬੈਠੋ।
ਹੋਰ ਬੈਠੋ, ਉੱਧਰ ਬੈਠੋ ਸਾਹਮਣੇ, ਸਾਹਮਣੇ ਬੈਠੋ ਉਧਰ।
ਲੈ ਇੱਧਰ ਕਰ ਦੇ ਮਾੜਾ ਜਿਹਾ, ਆਏ ਨਾ ਸਾਹਮਣੇ ਬੈਠ। ਹਾਂ ਲਿਆਓ ਲਿਆਓ।
ਦੇਖ
ਹਾਂ, ਡੈਸ਼ ਬਣ ਗਈ ਪੂਰੀ ਵਧੀਆ।
ਠੀਕ ਹੈ,
ਮੈਂ ਦੱਸਤਾ ਤੈਨੂੰ।
ਠੀਕ ਹੈ। ਨਾਲੇ ਇਹਨੂੰ ਐਂ ਦੱਸ ਦੇ ਮਾੜਾ ਮੋਟਾ, ਉਹਨਾਂ ਦੇ ਆਏ ਤੋਂ ਨਾ ਹੀ ਬੋਲੀ ਜਾਵੇ ਫਲ।
ਬਾ ਠੀਕ ਹੈ ਪੂਰਾ। ਓਏ ਗੱਲ ਸੁਣ ਸੱਚ, ਮੇਰੀ ਗੱਲ ਸੁਣ, ਜੇ ਆਏ ਨਾ ਉਦੋਂ ਬਾਹਲਾ ਨਾ ਬੋਲੀ, ਤੈਨੂੰ ਮੈਂ ਦੱਸਾਂ।
ਹਾਂ, ਮੈਂ ਚੁੱਪ ਕਰਕੇ ਬੈਠਾ ਨੂੰ ਨੀਵੀਂ ਪਾ ਕੇ।
ਹਾਂ, ਐਨੀ ਵੀ ਨੀਵੀਂ ਪਾ ਕੇ ਨਾ ਬੈਠੀ, ਅਗਲਾ ਕਹਿੰਦਾ ਮੁੰਡਾ ਉਹੀ ਬੁੱਗ ਹੈਗਾ।
ਜਿੰਨੀ ਕੁ ਗੱਲ ਪੁੱਛੀ ਅਗਲਾ ਉਨੀ ਕੁ ਕਰੀਦੀ ਹੁੰਦੀ ਆ ਪੁੱਤ। ਹਾਂ ਹੁੰਦਾ ਹੈਗਾ।
ਫਿਰ ਨਾਲੇ ਕਹਿੰਦੇ ਬੋਲੀ ਨਾ, ਨਾਲੇ ਕਹਿੰਦੇ ਬੋਲੀ।
ਓਏ ਬਾਹਲਾ ਉਹ ਨਾ ਕਰੀ, ਸਤਿ ਸ੍ਰੀ ਅਕਾਲ ਤਾਂ ਬੁਲਾਉਣੀ ਹੋਈ, ਠੀਕ ਹੈ ਨਾ।
ਸਤਿ ਸ੍ਰੀ ਅਕਾਲ ਬੁਲਾ ਦੂੰ ਬਸ।
ਲੈ ਆ ਪਹਿਲਾਂ ਤਾਂ ਬੇਬੇ ਵਾਲਾ ਮੰਜਾ ਵਿਛਾ ਪਹਿਲਾਂ ਤਾਂ। ਆ ਇੱਕੋ ਜੀਆਂ ਦਰੀਆਂ ਆਓ, ਪਰਲੀ ਦਰੀ ਚੱਕ ਓਏ, ਮੈਂ ਵਿਛਾਉਣਾ।
ਹਾਂ ਹਾਂ ਤਾਂ ਇੱਥੇ ਵਿਛਾ ਦਿਓ।
ਹੂੰ, ਇੱਧਰ ਵਿਛਾ ਦੇ।
ਹਾਂ ਹਾਂ ਇੱਕੋ ਜਿਹੀਆਂ ਇੱਥੇ ਵਿਛਾ ਦਿਓ।
ਚੱਲ ਹਾਂ।
ਨਵੀਂ ਵਿਛਾ ਲਿਓ
ਹਾਂ ਉਹ ਤਾਂ
ਓਏ ਇੱਥੇ ਤਾਂ ਉਹ ਆ ਕੇ ਬੈਠਣਗੇ ਆਪ।
ਫਿਰ ਵੀ ਵਿਛਾਉਣੀ ਤਾਂ ਪਊ, ਜਿਹੜੇ ਸਹੁਰੇ ਆਉਣਗੇ ਫਿਰ ਵੀ ਨਵੀਂ ਵਿਛਾਓ।
ਆਹੋ।
ਆ ਵਿਛਾਓ ਨਵੀਂ ਇਹਦੇ ਵਾਸਤੇ।
ਆਹ ਵਿਛਾ ਦੇਣਾ ਨਵੀਂ ਚਾਦਰ ਤੇਰੇ ਸਹੁਰਿਆਂ ਨੂੰ।
ਮੇਰੇ ਵਾਸਤੇ ਤਾਂ ਆਹ ਕੁਝ ਵੀ ਨਹੀਂ ਹੋਇਆ ਜਦੋਂ ਮੈਂ ਆਪਦਾ ਕੀਤਾ ਸੀ।
ਤੇਰਾ ਭਰਾ ਨਹੀਂ
ਆਹੋ, ਲੈ ਦੇਖ ਲੈ, ਝੇਡਾਂ ਕਰਦਾ ਵੀ ਮੈਨੂੰ
ਇਹਨਾਂ ਦੋਵਾਂ ਹੀ।
ਆਹੋ।
ਹਾਂ ਆ ਲੈ ਕਿਹੜਾ ਇੱਧਰ
ਹੈ।
ਚੱਲ ਭਾਈ,
ਫੜ, ਵਿਛਾ ਇੱਧਰ।
ਲੈ ਇੱਧਰ ਵਿਛਾ ਦਿੰਨੇ ਆ।
ਇਹਦੇ ਵੀ ਦੇਣਾ ਕਰ ਲੈਂਦੇ ਝੇਡਾਂ।
ਚੱਲ ਭਾਈ, ਪਰਮਾਤਮਾ ਰੰਗ ਭਾਗ ਸਭ ਨੂੰ ਲਾਵੇ।
ਹਾਂ, ਬੈਠ ਜੇ ਤੁਸੀਂ ਕੇਰਾ ਹਨਾ।
ਚਲੋ ਹੁਣ ਆਏਂ ਕਰ,
ਤੇ ਮੈਨੂੰ ਐਂ ਦੱਸ, ਕੋਈ ਜਿਹੜੀ ਚੀਜ਼ ਲੈ ਕੇ ਆਉਣ ਵਾਲੀ ਆ ਆਪਾਂ ਲੈ ਆਈਏ, ਕੋਈ ਖਾਣ ਪੀਣ ਹੈ, ਕੋਈ ਸਮਾਨ ਸਮੂਨ ਕੋ ਤਾਂ ਲੈ ਆਈਏ ਆਪਾਂ।
ਲਿਆਂਦਾ ਪਿਆ ਸਾਰਾ ਕੁਝ ਲਿਆਂਦਾ ਪਿਆ, ਬਹਿ ਜਾਓ ਬਸ ਹੁਣ ਤਾਂ ਠੀਕ ਆ। ਚੱਲਦਾ ਲਿਆਉਣੇ ਆ ਫਿਰ ਜੇ ਮਾੜਾ ਮੋਟਾ ਰਹਿੰਦਾ ਰਹਿੰਦਾ ਕੋਈ
ਮੈਨੂੰ ਦੱਸੋ ਭਾਈ, ਫਿਰ ਲੈ ਆਈਏ। ਮੈਂ ਕਿਹਾ ਹੈਂ।
ਸਮਾਨ ਤਾਂ ਹੋਰ ਤਾਂ ਕੀ ਲਿਆਉਣਾ ਆਪਾਂ, ਕੋਈ ਲੱਡੂ ਪੀਣੀ ਧਰਨ ਨੂੰ ਚਾਹ ਨਾਲ ਤੇ ਸਮੋਸੇ ਸਮੋਸੇ ਹੋ ਜਾ ਸਮਾਨ ਲਿਆਉ।
ਉਹ ਲੈ ਆਉਣੇ ਆ ਅਸੀਂ, ਠੀਕ ਹੈ।
ਹਾਂ
ਤੇ ਤੁਸੀਂ ਆਪਦਾ ਕੋਈ ਆਪਣੇ ਮੇਜ਼ ਨਹੀਂ ਪਿਆ ਹੋਊਗਾ ਕੋਈ
ਅੰਦਰ ਪਿਆ
ਹੋਊਗਾ ਮੇਰੇ ਤਾਂ।
ਹੈ? ਜੇ ਛੋਟਾ ਜਿਹਾ ਮੇਜ਼ ਹੈਗਾ ਤਾਂ ਮੇਜ਼ ਲਾਵਾਂਗੇ ਉਹਨਾਂ ਮੂਹਰੇ, ਠੀਕ ਹੈ ਨਾ।
ਚੰਗਾ ਚੰਗਾ ਚੰਗਾ।
ਡੈਸ਼ ਹੀ ਬਣ ਜੂ।
ਹਾਂ, ਤੂੰ ਭੈਣ ਬੈਠ ਸਮਾਂ ਦੀ ਇੱਥੇ ਬੇਬੇ ਨਾਲ ਗੱਲ ਕਰ, ਤੂੰ ਚਾਹ
ਹਾਂ ਤੁਸੀਂ ਗੱਲਾਂ ਬਾਤਾਂ ਕਰ ਲਓ।
ਕੋਈ ਨਾ, ਮੈਂ ਕਰਾ ਦਿੰਨੀ ਕੰਮ।
ਪਾਣੀ ਦਾ ਕਰਾ ਦੇ ਇੰਤਜ਼ਾਮ।
ਚੱਲ ਗਏ ਫਿਰ
ਮੇਰੀ ਗੱਲ ਸੁਣ, ਦੁੱਧ ਪਿਆ ਹੈਗਾ ਫਰਿੱਜ 'ਚ ਤੇ ਦੁੱਧ 'ਚ ਹੀ
ਹਾਂ, ਆ ਜਾ, ਆਪਾਂ ਚੱਲਦੇ
ਇੱਥੋਂ ਹੀ ਲਿਆਵਾਂਗੇ ਨਾਲ ਹੀ
ਪੱਤੀ ਪਾਉਣੀ ਆ।
ਹਾਂ।
ਚੰਗਾ।
ਠੀਕ
ਹਾਂ ਹਾਂ ਹਾਂ।
ਦਾ
ਹੈ, ਠੀਕ ਹੈ, ਕੋਈ
ਹਾਂ
ਹਵਾਈ ਹੈ।
ਨਾ।
ਚੱਲ ਮੈਂ ਤੈਨੂੰ ਦੱਸ ਦਿੰਨੀ ਆ।
ਹੋਰ ਮਾਸੀ ਠੀਕ ਰਹਿੰਦੇ ਹੋ?
ਕਿੱਥੇ ਠੀਕ ਰਹਿਣੀ ਐ, ਗੋਡੇ ਦੁਖਦੇ ਨੇਗੇ, ਤਾਂ ਹੀ ਤਾਂ ਇੱਥੇ ਆ ਗਈ। ਮੈਂ ਕਿਹਾ ਮਹੀਨਾ ਕੁੜੀ ਕੋਲੇ ਲਾ ਲੂੰਗੀ ਚੱਲ।
ਤੇ ਕੋਈ ਦਵਾਈ ਬੂਟੀ ਨਹੀਂ ਲੈਂਦੀ?
ਨਹੀਂ, ਬਥੇਰੀਆਂ ਦਵਾਈਆਂ ਲੈ ਲੈ ਥੱਕਦੀ ਐ ਮੈਂ, ਢਿੱਡ ਫੁੱਕਣਾ, ਆਰਾਮ ਤਾਂ ਆਉਂਦਾ ਨਹੀਂ।
ਇਹ ਤਾਂ ਹੈ, ਜਦੋਂ ਸਰੀਰ ਵਡੇਰਾ ਹੋ ਜਾਂਦਾ ਫੇਰ ਕਾਹਨੂੰ ਗਿੱਟੇ ਗੋਡੇ ਲੋਟ ਆਉਂਦੇ ਆ।
ਹੋਰ ਘਰੇ ਜਵਾਕ ਨੂੰ ਰੋਟੀ ਰੋਟੀ ਨਹੀਂ ਪੱਕਦੀ, ਕਿਤੇ ਕਰੂੰਗੀ ਉਹਦਾ ਵਿਆਹ ਵੂ, ਫੇਰ ਕਿਤੇ ਸੌਖੀ ਹੋਊਂਗੀ।
ਹੋਰ ਫਿਰ ਉਹ ਨਿਆਣਾ ਹੈ ਹਜੇ।
ਹਾਂ, ਇਹ ਸੋਚਿਆ ਸੀ ਵੀ ਚੱਲ 10 ਦਿਨ ਇਹ ਕੁੜੀ ਨੂੰ ਲੈ ਜੂੰਗੀ, ਇਹਨੇ ਕੋਈ ਇਹਦਾ ਬੰਨ ਸੁੱਬ ਕਰ ਲਾਂਗੇ।
ਇਹ ਕਹਿੰਦੀ ਹਜੇ ਠਹਿਰ ਕੇ ਜਾਊਂਗੀ ਵੀ ਘਰ ਘਰ ਪਾਉਣ ਵਾਲਾ ਪਿਆ ਹਜੇ ਸਾਡਾ।
ਫਿਰ ਇੱਥੇ ਵੀ ਨਹੀਂ ਸਰਦਾ, ਰੋਟੀ ਟੁੱਕ ਦਾ ਔਖਾ।
ਕਿੱਕਰ ਸੂ ਤਾਂ ਕਹਿੰਦਾ ਸੀ ਲੈ ਜਾ, ਹਾਂ ਤੇ ਆਪ ਹੀ ਨਹੀਂ ਮੰਨਦੀ।
ਮੋਹ ਪੈ ਗਿਆ ਵਾ।
ਹਾਂ।
ਹਾਂ।
ਚੱਲ ਕੋਈ ਨਾ।
ਚੱਲ ਤੈਂ ਕੀ ਕਰਾਉਣਾ, ਆਪਦੇ ਘਰੇ ਸੌਖੀ ਐ।
ਹਾਂ, ਮੈਂ ਤਾਂ ਕੀ ਕਰਾਉਣਾ।
ਹਾਂ।
ਹੋਰ ਕੀ ਹੈਗਾ?
ਹਾਂ।
ਆਹ ਬਾਹਲੀ ਖਿੱਚ ਕਰਤੀ ਚਾਚਾ।
ਗੇਟ ਦਾ ਤੈਨੂੰ।
ਚੱਲ ਵਧੀਆ, ਪੜਦਾ ਪੁੜਦਾ ਮੁੰਡਾ?
ਹਾਂ, ਪੜਦਾ, ਪੜ ਕੇ ਤਾਂ ਹਟ ਗਿਆ, 12 ਪੜ ਗਿਆ।
ਹੂੰ।
ਹਾਂ, ਸਮਾਨ ਲੈਣ ਗਏ ਹੁਣ ਹਨਾ।
ਹਾਂ, ਸਮਾਨ ਲੈ ਕੇ ਆਏ ਆ।
ਲੈ ਆਏ ਪੁੱਤ?
ਹੋਰ ਮੈਂ ਤਾਂ ਬਿੱਟੂ ਨੂੰ ਫੋਨ ਕਰੀ ਜਾਨਾਗਾ, ਉਹ ਤਾਂ ਟੂਰਨਾਮੈਂਟ ਤੇ ਵਗ ਗਿਆ।
ਅੱਛਾ।
ਇੱਕ ਅੱਜ ਟੂਰਨਾਮੈਂਟ ਆ ਗਏ, ਸਾਰੇ ਟੂਰਨਾਮੈਂਟ ਤੇ ਵਗ ਗਏ।
ਹਾਂ, ਇਹਨੇ ਵੀ ਜਾਣਾ ਸੀ ਕੁਲਦੀਪ ਨੂੰ, ਇਹ ਵੀ ਅਸੀਂ ਹਾਰ ਕੇ ਜਾਣ ਨਹੀਂ ਦਿੱਤਾ ਅੱਜ ਵੀ ਜਾਣਾ ਨਹੀਂ ਤੂੰ।
ਚੱਲ ਹਜੇ ਤਾਂ 3 ਦਿਨ ਹੋਰ ਚੱਲੂਗਾ।
ਨਾ ਹੱਥ ਨੇ ਦੇਖਿਆ ਮੈਂ, ਅਸਲ ਹੱਥ ਨਹੀਂ ਹੁੰਦਾ ਮੈਚ ਸਹੀ ਤਾਂ ਓਪਨ ਆਪਣ ਦੇ ਨਾ ਦੁਪਹਿਰੇ ਤਾਂ ਛੋਟੇ ਵੇਟ ਦੇ ਹੁੰਦੇ ਆ।
ਹਾਂ, ਉਹ ਨਾਲੇ ਪਹਿਲਾ ਦਿਨ ਅੱਜ ਤਾਂ।
ਅੱਜ ਤਾਂ ਗੱਲ ਬਣਦੀ ਨਹੀਂ ਇੰਨੀ।
ਹਾਂ, ਮੈਂ ਅੱਗੇ ਬਿੱਟੂ ਨੂੰ ਕਿਹਾ, ਮੈਂ ਕਿੱਥੇ? ਕਹਿੰਦਾ ਟੂਰਨਾਮੈਂਟ ਦੇਖਣ ਵਗ ਗਿਆ, ਮੇਰਾ ਦੋਸਤ ਮਿਲ ਗਿਆ ਕਿ ਇੱਥੋਂ। ਮੈਂ ਕਿਹਾ ਤੇਰਾ ਇੰਨੀ ਦੂਰੋਂ ਇੱਥੇ ਕਿਵੇਂ ਦੋਸਤ ਮਿਲ ਗਏ?
ਆਈ ਮਿਲ ਜਾਂਦੇ ਆ ਟੂਰਨਾਮੈਂਟ ਤੇ ਤਾਂ ਹੀ ਕਰਦਾ ਹੁੰਦਾ, ਦੋ ਦੋ ਦਿਨ ਨੀ ਮੁੜਦਾ।
ਆਈ ਹਾਂ।
ਅੱਛਾ ਅੱਛਾ ਅੱਛਾ।
ਹੋਰ ਪੁੱਤ, ਫਿਕਰ ਲੱਗ ਜਾਂਦਾ ਫਿਰ ਮੈਨੂੰ ਤਾਂ।
ਬਾਹਲਾ ਲੇਟ ਨਹੀਂ ਕਰੀ ਜਾਂਦੇ।
ਹਾਂ, ਦੇਖੀਏ ਫਿਰ ਹਨਾ, ਪੁੱਛੋ ਫਿਰ ਉਹਨਾਂ ਨੂੰ।
ਬੇਬੇ ਹੀ ਪੁੱਛੂ ਜਾਂ ਭੂਆ।
ਚੱਲ ਮੈਂ ਕਹਿਨੀ ਆ ਨੰਬਰ ਹੋਊਗਾ ਸਰਪੰਚ ਦਾ।
ਹਾਂ, ਤੁਸੀਂ ਕਰੋ ਬਈ ਫੋਨ ਫਾਨ ਉਹਨਾਂ ਨੂੰ, ਕਹਿ ਕੇ ਬੁਲਾ ਕੇ ਨਾ, ਤੇ ਅੰਦਰ ਹੀ ਹੋਣਗੇ ਫਿਰ।
ਹਾਂ।
ਕਰੋ ਕਹਿ।
ਲੈ ਟੋਕਰਾ ਭੁੱਲਿਆ ਹੀ ਉੱਥੇ, ਹਰਾ ਕੱਢਣ ਬਹਿ ਗਈ। ਹਾਂ, ਆ ਗਈ ਨਹੀਂ, ਆਹ ਹਰਾ ਜਿਹਾ ਕੱਢ ਕੇ ਪਾਉਂਦੀ ਸੀ ਟੋਕਰਾ, ਉੱਥੇ ਭੁੱਲੀ ਹਵਾ ਜੀ ਲਵਾਉਂਦੀ ਸੀ।
ਕੀ ਹੋ ਗਿਆ ਮਾਂ, ਇੱਥੇ ਲੱਗੀ ਪਈ ਆ?
ਤੇ ਆ ਗਈ ਤੂੰ?
ਅੱਛਾ। ਹਾਂ, ਮੈਂ ਤਾਂ ਆ ਗਈ।
ਕੀ ਬਣਿਆ?
ਬਣਨਾ ਕੀ ਆ, ਕੋਈ ਗੱਲ ਨਹੀਂ ਕੀਤੀ ਮੇਰੇ ਸਾਹਮਣੇ ਤਾਂ ਉਹਨਾਂ ਨੇ।
ਗੱਲ ਨਹੀਂ ਕੀਤੀ?
ਨਾ।
ਕੋਈ ਤਾਂ ਗੱਲ ਹੈਗੀ ਅੜੀਏ, ਜਿਹੜੇ ਉਹਨਾਂ ਦੇ ਘਰੇ ਗਏ ਨੇ।
ਉਹ ਤਾਂ ਵਧੀਆ ਬੈਠੇ, ਬਸ ਊਂ ਗੱਲਾਂ ਜਿਹੀਆਂ ਕਰੀ ਜਾਂਦੇ ਸੀ। ਮੈਂ ਕੋਲ ਜਾ ਕੇ ਬਹਿ ਗਈ, ਮੈਂ ਬੁਲਾਇਆ ਸਾਰਿਆਂ ਨੂੰ, ਵਧੀਆ ਬੋਲੇ ਮੇਰੇ ਨਾਲ ਤਾਂ।
ਤੇਰੇ ਚਾਚੇ ਨੇ ਬੁਲਾ ਲਿਆ ਸੀ ਤੈਨੂੰ?
ਹਾਂ, ਚਾਚੇ ਨੇ ਬੁਲਾ ਲਿਆ ਸੀਗਾ ਮੈਨੂੰ ਤਾਂ।
ਤੇ ਕੀ ਕੁਛ ਪੁੱਛਿਆ ਤੈਨੂੰ?
ਚਾਚੇ ਨੇ ਤਾਂ ਮੇਰੇ ਤੋਂ ਕੁਛ ਨਹੀਂ ਪੁੱਛਿਆ, ਬਸ ਤਾਈ ਪੁੱਛਦੀ ਸੀ, ਕਨਸੋਹਾਂ ਜਿਹੀਆਂ ਲੈਂਦੀ ਸੀ ਵੀ ਕੁੜੇ ਤੂੰ ਕਿਵੇਂ ਆ ਗਈ, ਤੂੰ ਤਾਂ ਆਪਦੇ ਸਹੁਰੇ ਸੀ, ਕਦੋਂ ਆਈ ਸੀ?
ਨਹੀਂ, ਤੂੰ ਕਹਿੰਦਾ ਤਾਈ ਮੈਂ ਤਾਂ ਕੱਲ ਹੀ ਆਈ ਆ।
ਉਹ ਤਾਂ ਮੈਂ ਕਹਿਤਾ ਸੀਗਾ, ਤੇ ਕਹਿੰਦੀ ਫਿਰ ਇੱਧਰ ਘਰੇ ਕੀ ਕਰਨ ਆਈ ਹੈ? ਮੈਂ ਕਹਤਾ, ਮੈਂ ਕਿਹਾ ਮੈਂ ਤਾਂ ਤੁਹਾਨੂੰ ਮਿਲਣ ਆਈ ਸੀਗੀ।
ਹਾਂ।
ਕੀ ਬਣਿਆ?
ਬਣਨਾ ਕੀ ਆ, ਕੋਈ ਗੱਲਬਾਤ ਨਹੀਂ ਹੈ, ਤੁਸੀਂ ਹੀ ਭੇਜਤਾ ਮੈਨੂੰ ਉੱਧਰ।
ਕੋਈ ਵੀ ਗੱਲਬਾਤ ਨਹੀਂ? ਫਿਰ ਸਾਰੇ ਕਾਹਤੋਂ ਗਏ ਉਧਰ?
ਮੇਰੇ ਸਾਹਮਣੇ ਤਾਂ ਕੁਛ ਨਹੀਂ ਕੀਤੀ ਭਾਬੀ, ਮੇਰੇ ਸਾਹਮਣੇ ਤਾਂ ਕੋਈ ਗੱਲ ਨਹੀਂ ਕੀਤੀ, ਚੁੱਪ ਕਰਕੇ ਬੈਠੇ ਰਹੇ।
ਨਹੀਂ, ਉਹ ਬਹੁਤ ਚੰਟ ਹੈ, ਇਹਦੇ ਸਾਹਮਣੇ ਜਾਣ ਕੇ ਨਹੀਂ ਗੱਲ ਕੀਤੀ।
ਤੇ
ਤੂੰ ਉਹ ਛੱਡ, ਮੈਂ ਦੱਸ ਉਹਦੀ ਮਾਸੀ ਨਾਲ ਗੱਲ ਕੀਤੀ ਸੀ ਤੂੰ?
ਹਾਂ ਹਾਂ, ਮਾਸੀ ਤਾਂ ਬਹੁਤ ਵਧੀਆ ਬੋਲਦੀ ਆ, ਤੇ ਪਰ ਆਪਣੇ ਵਾਲੀ ਬੋਲੀ ਹੈ ਨਹੀਂ, ਹੋਰ ਉਂਝ ਹੀ ਬੋਲਦੀ ਆ।
ਹੈਂ?
ਹੁਣ ਹੋ ਕੋਈ ਹੋਰ ਕੁਛ?
ਨਹੀਂ, ਤੂੰ ਉਹਨੂੰ ਐ ਕਹਿ ਦਿੰਦੀ ਵੀ ਸਾਡੇ ਘਰੇ ਆ ਜੀ।
ਤੇ ਮੈਂ ਕਿਹਾ ਸੀਗਾ, ਮੈਂ ਕਿਹਾ ਮਾਸੀ ਸਾਡੇ ਘਰੇ ਆ ਜਿਓ, ਆਪਾਂ ਰਿਸ਼ਤੇਦਾਰੀ ਆਪਣੀ, ਚਾਹ ਪਾਣੀ ਪੀ ਜਿਓ।
ਹਾਂ ਹਾਂ ਹਾਂ।
ਤੇ ਉਹ ਤਾਂ ਤਿਆਰ ਹੋ ਗਈ ਸੀ, ਪਰ ਚਾਚੀ ਅੱਖਾਂ ਜਿਹੀਆਂ ਕੱਢਦੀ ਸੀ, ਉਹ ਹਿੱਜਾਂ ਜਿਹੀਆਂ ਲਾਉਣ ਲੱਗ ਗਈ।
ਚਾਚੀ ਤਾਂ ਫਿਰ ਤੈਨੂੰ ਪਤਾ ਹੀ ਹੈ ਵੀ ਕੀ ਪਤਾ ਕੀ ਗੱਲਾਂ ਕਰਨਗੀਆਂ।
ਵੇਖਣ ਚ ਚੰਟ ਚਲਾਕੋ ਜੀ ਲੱਗੀ ਉਹਦੀ ਮਾਸੀ।
ਬਥੇਰੀ ਚੰਡ, ਅੱਖਾਂ ਬਿੱਲੀਆਂ ਬਿੱਲੀਆਂ, ਮੈਂ ਤਾਂ ਅੱਖਾਂ ਦੇਖ ਕੇ ਡਰ ਗਈ ਪਹਿਲਾਂ ਤਾਂ।
ਹਾਂ।
ਹੋਰ
ਮੇਰੀ ਗੱਲ ਸੁਣ ਮੰਮੀ, ਜਿਸ ਹਿਸਾਬ ਨਾਲ ਹਰਪ੍ਰੀਤ ਕਹੀ ਜਾਂਦੀ ਆ, ਇੱਕ ਵਾਰੀ ਹਰਪ੍ਰੀਤ ਨੇ ਕਹਿਤਾ, ਇੱਕ ਅੱਧੀ ਵਾਰ ਤੂੰ ਕਹਿ ਮੈਂ ਤਾਂ ਕਹਿੰਦੀ ਆ।
ਹਾਂ। ਨਹੀਂ, ਮੈਨੂੰ ਕੱਲੀ ਮਿਲੇ, ਮੈਂ ਤਾਂ ਘਰੇ ਲੈ ਆਉਂਗੀ ਉਹਨੂੰ।
ਹੋਰ ਆਪਾਂ ਘਰੇ ਲਿਆ ਕੇ ਸਾਰੇ ਕੰਸੋ ਲੈ ਲੈਂਦੇ ਹਾਂ ਤੋਂ ਹੈ।
ਹਨਾ। ਹਾਂ ਠੀਕ ਹੈ, ਐਂ ਕਰਦੇ ਆ।
ਕੁਛ ਨਹੀਂ ਹੁੰਦਾ, ਆਪਾਂ ਪੂਰੇ ਮਿੱਠੇ ਪਿਆਰੇ ਉਹਦੇ ਨਾਲ ਹੋ ਜਾਂਗੇ ਹੈ। ਆਪਾਂ ਤਾਂ ਐਂ ਕਹਿ ਦਾਂਗੇ ਅਸੀਂ ਤਾਂ ਬਥੇਰਾ ਚੰਗਾ ਕਰਦੇ ਆ ਭਾਈ ਤੁਹਾਡੀ ਕੁੜੀ ਨਾ ਜਮੀ ਨੀ ਸਾਡੇ ਨਾਲ ਵਰਤਦੀ।
ਤੇ ਨਾਲੇ ਜਿਹੜਾ ਤੂੰ ਕਹਿੰਦੀ ਆ ਨਾ ਕੁਛ ਨਹੀਂ, ਇਹ ਦਾਲ ਚ ਕਾਲਾ ਜ਼ਰੂਰ ਹੈਗਾ, ਤੁਸੀਂ ਮੰਨ ਲਓ ਮੇਰੀ ਗੱਲ।
ਹਾਂ ਹਾਂ, ਇਹ ਹੋਊਗਾ ਜੱਟ ਤੇਰੇ ਸਾਹਮਣੇ ਨੀ ਗੱਲ ਕੀਤੀ, ਬਥੇਰੇ ਚੰਟ ਨੇ ਉਹ।
ਹਾਂ ਜਾਣ ਕੇ ਨਹੀਂ ਕੀਤੀ ਪੁੱਤ ਤੇਰੇ ਸਾਹਮਣੇ।
ਹਾਂ,
ਮੇਰੇ ਸਾਹਮਣੇ ਮੈਨੂੰ ਤਾਂ ਚਾਚੇ ਨੇ, ਮੈਂ ਕੁਛ ਨਹੀਂ ਦੱਸਿਆ, ਮੈਂ ਤਾਂ ਉਹੀ ਕਿਹਾ ਸੀ ਵੀ ਬਸ ਮੈਂ ਤਾਂ ਮਿਲਣ ਆਈ ਸੀ।
ਤੂੰ ਕੋਈ ਗੱਲ ਤਾਂ ਨੀ ਦੱਸੀ ਵੀ ਮੈਂ ਉਹਨੂੰ ਕਾਲੇ ਨੇ? ਹਾਂ
ਮੈਂ ਕਿਹਾ ਵੀ ਮੈਂ ਕਿਹਾ ਚੱਲ ਇੱਧਰ ਵੀ ਮਿਲ ਜਾ।
ਹਾਂ ਹਾਂ ਹਾਂ, ਬਸ
ਹਾਂ,
ਹਾਂ
ਠੀਕ ਹੈ, ਵੀ ਮੈਂ ਤਾਂ ਊਂ ਮਿਲਣ ਆਈ ਸੀ। ਚੱਲ ਠੀਕ ਹੈ ਬਸ।
ਬਸ ਠੀਕ ਹੈ, ਕੋਈ ਗੱਲ ਨੀ ਮਾਂ, ਕਿਤੇ ਕਿਤੇ ਤਾਂ ਟੱਕਰੂਗੀ ਤੈਨੂੰ ਹੈ, ਤੇ ਤੂੰ ਉਹਨੂੰ ਕਹੀਂ ਇੱਕ ਵਾਰੀ ਵੀ ਭਾਈ ਸਾਡੇ ਘਰੇ ਆ ਜਾ ਚਾਹ।
ਹਾਂ ਹਾਂ,
ਪਹਿਲੀ ਗੱਲ ਤਾਂ ਕਿਤੋਂ ਆਈ ਜਾਵੇ, ਜਿਵੇਂ ਹਰਪ੍ਰੀਤ ਕਿਹਾ ਵੀ ਮੰਨ ਗਈ ਸੀ ਉਹ।
ਹਾਂ, ਉਹ ਤਾਂ ਤਿਆਰ ਹੋ ਗਈ ਸੀ।
ਜੇ ਆ ਗਈ ਤਾਂ ਠੀਕ ਹੈ, ਨਹੀਂ ਇਹ ਗੱਲ ਤੂੰ ਮੇਰੇ ਤੇ ਛੱਡ ਦੇ ਅੜੀਏ।
ਹਾਂ
ਉਹ ਤਾਂ ਮੇਰੀ ਗੱਲ ਸੁਣ ਭਾਬੀ, ਜੇ ਚਾਚੀ ਜੀ ਅੱਖਾਂ ਨਾ ਕੱਢਦੀ ਨਾ, ਮੈਂ ਤਾਂ ਨਾਲ ਹੀ ਲਿਆਂਦੀ ਉਹਨੂੰ।
ਹਾਂ
ਹੈਂ, ਆ ਵੇਖ ਲੈ ਆਪਣੇ ਸਾਹਮਣੇ ਭੋਲੀ ਜਿਹੀ ਬਣਦੀ ਅੱਖਾਂ ਕੱਢਦੀ
ਤਿਆਰ ਹੋ ਗਈ ਸੀ ਉਹ ਤਾਂ ਮੇਰੇ ਨਾਲ ਹੋਣ ਨੂੰ।
ਹਾਂ, ਦੇਖ ਲੈ
ਆ। ਹੈ ਹਾਂ,
ਹੂੰ,
ਭੋਲੀ ਕਿੱਥੋਂ ਆਇਆ, ਜੇ ਭੋਲੀ ਹੁੰਦੀ ਫਿਰ ਇਸੇ ਦੇ ਆਉਂਦੀ। ਹਾਂ, ਚੰਟ ਹੈ ਉਹ, ਜ਼ਮੀਨਾਂ ਪਿੱਛੇ ਉਹ ਫਿਰਦੀ ਹੈ।
ਸਹੀ ਗੱਲ ਆ। ਚਾਚੇ ਨੂੰ
ਸਹੀ ਗੱਲ ਆ।
ਹਾਂ ਚੱਲ ਆ ਜਾ ਪੁੱਤ, ਉਹ
ਚੱਲ ਆ ਜਾ।
ਆ ਜਾ, ਮੈਂ ਲਿਆ ਦਨੀ ਆ।
ਟੋਕਰਾ ਲਿਆ ਕੇ ਦੇ, ਪਾ ਦੀ ਆ ਜਾ।
ਚਾਚੇ ਨੂੰ ਵੀ ਪਿੱਛੇ ਲਾ ਰੱਖਿਆ ਉਹਨੇ ਤਾਂ।
ਆ ਗਿਆ, ਆ ਗਿਆ, ਆ ਗਿਆ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ?
ਹਾਂ, ਵਧੀਆ ਵਧੀਆ।
ਹਾਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਜਾਓ ਜੀ,
ਠੀਕ ਹੈ ਭੈਣੇ।
ਸਤਿ ਸ਼੍ਰੀ ਅਕਾਲ।
ਆ ਜਾਓ, ਆ ਜਾਓ, ਆ ਜਾਓ। ਲੇਟ ਤੁਸੀਂ ਵਾਹਵਾ ਹੀ ਹੋ ਗਏ।
ਉਹ ਬਸ ਮਾੜੇ ਮਾੜੇ ਨਾਲ ਲੱਗ ਜਾਂਦਾ ਟਾਈਮ, ਤੁਹਾਨੂੰ ਪਤਾ ਹੈ ਜੀ, ਅੱਜ ਬਾਰਿਸ਼ ਵੀ ਹੋਣ ਲੱਗੀ।
ਹਾਂ, ਸਵੇਰੇ ਬਾਰਿਸ਼ ਜੀ ਸੀ, ਸਹੀ ਗੱਲ ਹੈ। ਹਾਂ, ਹੁਣ ਤਾਂ ਗੱਲ ਹੈ।
ਸਤਿ ਸ੍ਰੀ ਅਕਾਲ।
ਬਹਿ ਜਾ ਭੈਣ ਜੀ।
ਆ ਜਰਨੈਲ, ਤੂੰ ਇੱਥੇ ਆ ਸਮਝ ਮੇਰੇ ਕੋਲ।
ਅੱਜ ਮਾਤਾ ਜੀ ਇੱਥੇ ਬੈਠ।
ਹਾਂ ਜਰਨੈਲ, ਤੂੰ ਇੱਧਰ ਆ ਜਾ।
ਇੱਧਰ ਭੈਣ ਬਹਿ ਜਾ, ਉੱਧਰ ਭੈਣ।
ਹੋਰ ਠੀਕ ਠਾਕ ਆ ਗਏ?
ਹਾਂ, ਵਧੀਆ ਜੀ।
ਹੋਰ ਮਾਤਾ ਜੀ ਠੀਕ ਹੋ ਤੁਸੀਂ?
ਹਾਂਜੀ, ਠੀਕ ਠਾਕ, ਵਧੀਆ।
ਚਲੋ ਵਧੀਆ ਹੀ ਹੋਣਾ ਚਾਹੀਦਾ।
ਹੋਰ ਤੁਸੀਂ ਦੱਸੋ ਪੁੱਤ, ਠੀਕ ਠਾਕ ਆ?
ਹਾਂ ਠੀਕ ਠਾਕ, ਠੀਕ ਠਾਕ, ਵਧੀਆ ਜੀ।
ਹੋਰ ਘਰ ਦਾ ਪਰਿਵਾਰ ਠੀਕ ਹੈਗਾ?
ਸਾਰੇ ਵਧੀਆ, ਸਾਰੇ ਠੀਕ ਠਾਕ।
ਸ਼ੁਕਰ ਆ, ਸ਼ੁਕਰ ਆ ਪੁੱਤ।
ਹਾਂਜੀ ਹਾਂਜੀ ਹਾਂਜੀ। ਤੁਸੀਂ ਪਾਣੀ ਪੂਣੀ ਲਿਆਓ ਭਾਈ ਜਾ ਕੇ ਹਨਾ। ਲੈ ਵੀ ਜਰਨੈਲ ਸਿੰਘ, ਹੁਣ ਕਰਾ ਗੱਲਬਾਤ ਹਨਾ ਇਹਨਾਂ ਦੀ।
ਮਾਤਾ ਜੀ, ਇਹ ਮੁੰਡੇ ਦੇ ਮਾਤਾ ਜੀ ਹੈ ਤੇ ਇਹ ਭੂਆ ਜੀ ਹੈ।
ਅੱਛਾ ਜੀ, ਸਤਿ ਸ੍ਰੀ ਅਕਾਲ ਭੈਣ ਜੀ। ਅੱਛਾ, ਸਤਿ ਸ੍ਰੀ ਅਕਾਲ।
ਇਹ ਭੂਆ ਜੀ, ਮੈਂ ਚਾਚਾ ਲੱਗਦਾ ਇਧਰ ਮਗਰ ਰਹਿੰਦੇ ਆ ਅਸੀਂ।
ਠੀਕ ਹੈ ਜੀ, ਠੀਕ ਹੈ ਜੀ,
ਮੇਰੀ ਸੱਸ ਆ ਤੇ ਉਹ ਮੇਰੇ ਘਰੋਂ ਸੀ।
ਠੀਕ ਹੈ ਜੀ, ਠੀਕ ਆ।
ਹਾਂ, ਸਾਡਾ ਤਾਂ ਭੈਣ ਭਰਾਵਾਂ ਵਾਲਾ ਰਿਸ਼ਤਾ ਹੈ ਇੱਧਰ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ, ਅਸੀਂ ਭੈਣ ਭਰਾ ਹੀ ਲੱਗਦੇ ਆ। ਇਹ ਮੇਰੇ ਮਾਤਾ ਸ਼੍ਰੀ ਦੇ ਭਤੀਜੀ ਨੇ, ਤਾਂ ਕਰਕੇ ਫਿਰ ਅਸੀਂ ਤਾਂ ਭੈਣ ਭਰਾਵਾਂ ਵਾਂਗੂ ਹੀ ਵਰਤੇ ਆ ਹੁਣ ਤੱਕ।
ਠੀਕ ਆ ਪੁੱਤ, ਠੀਕ ਆ, ਠੀਕ ਆ ਪੁੱਤ।
ਹਾਂ ਲਓ ਵੀ ਹੁਣ ਕਰੋ ਗੱਲਬਾਤ ਜਿਹੜੀ ਕਰਨੀ ਹੈ ਹਨਾ, ਦੱਸੋ ਮਾਤਾ ਨੂੰ।
ਠੀਕ ਹੈ ਜੀ। ਕਰ ਲਓ ਮਾਤਾ ਜੀ, ਕੋਈ ਗੱਲਬਾਤ ਕਰਨੀ ਹੈ ਜੀ।
ਨਾ ਗੱਲਬਾਤ ਆਪਾਂ ਵੇਖ ਵੀ ਕੀਤੀ ਜੋ ਤੁਸੀਂ ਕਰ ਲਈ, ਅਸੀਂ ਵੀ ਕਰ ਲਈ। ਆਪਾਂ ਤਾਂ ਹੀ ਕਹਿੰਦੇ ਆ ਵੀ ਸਾਨੂੰ ਤਾਂ ਇਹੋ ਜਿਹਾ ਪਰਿਵਾਰ ਹੀ ਚਾਹੀਦਾ ਸੀ, ਉਹ ਹੀ ਮੈਨੂੰ ਮਿਲ ਗਿਆ।
ਨਾ ਮਾਤਾ ਜੀ, ਗੱਲਬਾਤ ਮੈਂ ਸਾਰੀ ਤੁਹਾਡੀ ਇਹਨਾਂ ਨੂੰ ਦੱਸੀ ਹੋਈ ਹੈ, ਇਹਨਾਂ ਹੀ ਤੁਹਾਡੇ ਕੋਲ ਕਰੀ ਹੋਈ ਹੈ।
ਹਾਂ ਹਾਂ, ਬਸ ਠੀਕ ਆ।
ਨਹੀਂ, ਸਾਨੂੰ ਵੀ ਦੱਸਤੀ ਸੀ ਐਂ ਤਾਂ ਵੀ ਦੇਖੋ ਹਨਾ, ਬਾਈ ਜਰਨੈਲ ਨੇ ਸਾਡੇ ਨਾਲ ਸਾਰੀ ਗੱਲਬਾਤ ਕਰ ਲਈ ਸੀ, ਭੈਣ ਬੰਤੋ ਨੇ ਵੀ ਕਰ ਲਈ ਸੀ, ਹਨਾ।
ਹਾਂ
ਚਲ ਹੁਣ ਸਾਡਾ ਵੀ ਆਇਆ ਵੀ ਤੁਹਾਨੂੰ ਭਾਈ ਗੱਲ ਉਹ ਕਰ ਲਈਏ ਵੀ ਜਿਹੜਾ ਹੁਣ ਮੂਹਰੇ ਲੱਗ ਕੇ ਕੰਮ।
ਹਾਂ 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 ਹਾਂ, ਇੱਕ ਤਾਂ ਆਪਾਂ ਐਂ ਕਹਿੰਦੇ ਵੀ ਮੁੰਡਾ ਵੀ ਕੋਈ ਨਸ਼ਾ ਪਤਾ ਨਾ ਕਰਦਾ ਹੋਵੇ, ਨਸ਼ੇ ਪਤੇ ਬਹੁਤ ਆ ਪੁੱਤ।
ਹਾਂ, ਇਹ ਤਾਂ ਗੱਲ ਹੈ ਜੀ।
ਹਾਂ, ਮੇਰੇ ਤਾਂ ਇੱਕ ਜਵਾਖੜੀ ਆ ਦੇਖ, ਮਸਾ ਮਸਾ ਇੱਕ ਹੈਗੀ ਦੇਖ।
ਨਾ। ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਚੰਗੇ ਥਾਂ ਹੀ ਕੋਈ ਆਪਣਾ ਉਹ ਹੋਵੇ ਦੇਖ। ਆਪਾਂ ਤਾਂ ਇਹ ਸੋਚਦੇ ਆ ਵੀ ਜਿਵੇਂ ਆਪਾਂ ਮੈਂ ਚਾਹੁੰਦੀ ਸੀ ਵੀ ਉਵੇਂ ਜ਼ਿਕਰ ਮੈਨੂੰ ਮਿਲ ਗਿਆ।
ਹਾਂ, ਇਹ ਤਾਂ ਗੱਲ ਸਮਝਦੇ ਆਂ ਜੀ ਤੁਹਾਡੀ ਗੱਲ। ਹਾਂ, ਨਹੀਂ ਸਾਨੂੰ ਦੱਸਿਆ ਐਂ ਕਰਕੇ ਵੀ ਕੱਲੀ ਆ ਗੁੜੀਆ ਵੀ ਕੱਲੀ ਆ ਤੇ ਗਾਹਾਂ ਉਹੀ ਗੱਲ, ਨਾ ਭਰਾ ਨਾ ਪਿਓ ਨਾ।
ਹੂੰ। ਹਾਂ ਹਾਂ, ਆ ਪਰਮਾਤਮਾ ਹੁੰਦਾ ਗਾ, ਇਹ ਸਹਾਰਾ ਦਿੰਦਾ ਗਾ।
ਚਲੋ ਕੋਈ ਗੱਲ ਨਹੀਂ, ਜਿਹਦਾ ਕੋਈ ਨਹੀਂ ਹੁੰਦਾ ਜੀ ਰੱਬ ਹੁੰਦਾ ਉਹਦਾ। ਹੈ ਉਹਦਾ। ਹਾਂ, ਬਸ ਉਹ ਸਹਾਰਾ ਦਿੰਦਾਗਾ।
ਹੂੰ।
ਤੇ ਭਾਈ ਜ਼ਮੀਨ ਜਿਹੜੀ ਹੈਗੀ ਆ ਤੁਸੀਂ ਉਹ ਕਰ ਲਓ ਪੂਰੀ, ਦੱਸੋ ਭਾਈ।
ਜਰਨੈਲ ਨੂੰ ਸਾਰਾ ਕੁਝ ਦੱਸਿਆ ਹੋਇਆ ਬਾਈ।
ਹਾਂ ਵੀ।
ਹਾਂ, ਗੱਲਬਾਤ ਹੋਈ।
ਹਾਂ,
ਹਾਂ ਹਾਂ, ਹੋਈ ਆ ਗੱਲਬਾਤ ਵੀ
ਹਾਂ
ਜਰਨੈਲ ਨੂੰ ਸਾਰਾ ਕੁਝ ਹੀ ਪਤਾ ਹੈ।
ਹਾਂ ਵੀ ਜਿੰਨੀ ਹੈਗੀ ਆ ਦੇਖੋ ਉਨੀ ਹੀ ਹੋਵੇ।
ਹਾਂ ਵੀ।
ਹਾਂ, ਨਾਲੇ ਆਪਾਂ ਗੱਪ ਮਾਰਾਂਗੇ, ਪਿੰਡ ਦਾ ਬੰਦਾ ਹੈ।
ਹਾਂ ਹਾਂ
ਇਹਨੂੰ ਸਾਰਾ ਪਤਾ ਹੀ ਹੈ, ਬਾਕੀ ਸਰਪੰਚ ਹੈ ਭਾਈ ਇਹ ਹੈ।
ਹਾਂ, ਨਾਲੇ ਇਹਨਾਂ ਤੋਂ ਤਾਂ ਕੁਝ
ਹਾਂ, ਠੀਕ ਆ ਠੀਕ ਆ।
ਲੁਕਾਉਣ ਵਾਲੀ ਗੱਲ ਤਾਂ ਕੋਈ ਹੈ ਨਹੀਂ।
ਗੁੱਝਾ ਨਹੀਂ ਭਾਈ। ਤੇ ਦੂਜੀ ਗੱਲ ਇਹ ਅਸੀਂ ਸਹੁੰ ਦਿੰਨੇ ਆ ਭਾਈ, ਮੁੰਡਾ ਕਾਮਾ ਬਹੁਤ ਹੈ, ਠੀਕ ਹੈ, ਖਾਣ ਪੀਣ ਦਾ ਮਤਲਬ ਵੀ ਕੋਈ ਨਹੀਂ।
ਠੀਕ ਆ ਪੁੱਤ, ਠੀਕ ਆ।
ਠੀਕ ਹੈ ਨਾ, ਕਾਸੇ ਗੱਲ ਦਾ ਤੁਸੀਂ ਫਿਕਰ ਨਾ ਕਰੋ।
ਬਾਕੀ ਸਿਰੇ ਦੀ ਜ਼ਿੰਮੇਵਾਰੀ ਹੈ ਸਾਰੀ, ਤੇ ਇਹਦੀ ਝੋਲੀ ਪਾਈ ਆ।
ਸਾਰਿਆਂ ਦੀ ਸਾਡੀ ਵੀ ਜ਼ਿੰਮੇਵਾਰੀ ਹੈ ਜੀ, ਤੁਸੀਂ ਐ ਨਾ ਸਮਝੋ।
ਹੂੰ, ਤਾਂ ਹੀ ਤਾਂ ਹੁਣ ਤੁਸੀਂ ਬੈਠੋਗੇ ਦੇਖ, ਤੁਹਾਡੀ ਜ਼ਿੰਮੇਵਾਰੀ ਹੈ ਪੁੱਤ।
ਅਸੀਂ ਵੀ ਭਾਈ ਧੀ ਬਣਾ ਕੇ ਲੈ ਕੇ ਆਵਾਂਗੇ, ਠੀਕ ਹੈ ਨਾ, ਅਸੀਂ ਵੀ ਕੋਈ ਐ ਉਹ ਨਹੀਂ ਕਰਦੇਗੇ।
ਹਾਂ
ਤੇ ਫੇਰ ਵੀ ਕੋਈ ਗੱਲਬਾਤ ਹੈਗੀ ਹੈ ਤਾਂ ਤੁਸੀਂ ਦੇਖ ਲਓ ਜਰਨੈਲ, ਜੇ ਕੋਈ ਹੋਰ ਕਿਸ ਤਰ੍ਹਾਂ ਦੀ ਗੱਲਬਾਤ ਹੈ ਤਾਂ ਹੁਣ ਕਰ ਲਈਏ, ਹਨਾ। ਤਾਂ ਕੁਲਦੀਪ ਨੂੰ ਸੱਦ ਕੇ ਲੈ ਗਿਆ।
ਦੱਸ ਲੈ ਆ ਲੈ।
ਹਾਂ ਕੁਲਦੀਪ।
ਆ ਲੈ ਜਾ ਗਲਾਸ 'ਚ।
ਜੇ ਭਾਈ ਅੱਜ ਲੁਕੋ ਰੱਖਾਂਗੇ ਤਾਂ ਸਵੇਰ ਨੂੰ ਗੱਲ ਮੂਹਰੇ ਆਈ ਜਾਣੀ।
ਇਹ ਤਾਂ ਆਈ ਜਾਣੀ ਹੁੰਦੀ ਆ।
ਹਾਂ, ਉਹ ਤਾਂ ਮੂਹਰੇ ਆ ਜਾਂਦੀ ਆ।
ਹਾਂ, ਐਵੇਂ ਅੱਜ ਠੱਗੀ ਮਾਰਾਂਗੇ, ਕੀ ਫਾਇਦਾ।
ਨਾਲੇ
ਹੁਣ ਆਪ ਭੈਣ ਜੀ ਮੈਂ ਤਾਂ ਅੱਗੇ ਦੁਖੀ ਬਥੇਰੀ ਆ, ਤੁਹਾਨੂੰ ਪਤਾ।
ਹਾਂ, ਇਹ ਤਾਂ ਹੈ।
ਹਾਂ, ਨਹੀਂ ਸਾਨੂੰ ਪਤਾ ਹੀ ਹੈ।
ਤਾਂ ਹੀ ਤਾਂ ਕਹਿੰਦੇ ਦੱਸੀ ਹੈ ਜਰਨੈਲ ਨੇ ਸਾਰੀ ਗੱਲ।
ਸਹੀ
ਸਾਰੀ ਗੱਲਬਾਤ ਹੋਈ ਹੈ ਜੀ।
ਹਾਂ,
ਗੱਲ ਹੈ ਭਾਈ। ਚਲੋ ਉਹ ਤਾਂ ਜਿਹੜਾ ਵਕਤ ਵੇਲਾ ਕੋਈ ਪਰਮਾਤਮਾ ਪਾਉਂਦਾ ਹਨਾ।
ਹਾਂ, ਪਰਮਾਤਮਾ ਪਾਉਂਦਾ ਗਾ।
ਹਾਂ, ਉਹ ਤਾਂ ਆਪਣੇ
ਚੱਲ ਹੁਣ ਮੇਰੀ ਧੀ ਸੌਖੀ ਚਾਹੀਦੀ ਹੈ।
ਇਹ ਤਾਂ ਸਭ ਤੇ।
ਹਾਂ।
ਹਾਂ, ਉਹ ਉਹੀ ਗੱਲ ਕਹਿੰਦੇ ਹੁੰਦੇ ਆ ਵੀ ਜਵਾਕਾਂ ਵੱਲੋਂ ਠੰਡੀ ਹਵਾ ਆਵੇ ਮਾਂ ਪਿਓ ਤਾਂ ਖੁਸ਼ੀ ਹੁੰਦਾ, ਹੈਨਾ।
ਹਾਂ, ਖੁਸ਼ੀ ਹੁੰਦਾ ਗਾ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ।
ਲੈ
ਸਤਿ ਸ਼੍ਰੀ ਅਕਾਲ ਸਰਪੰਚ।
ਠੀਕ ਆ ਭਈਆ ਕੁਲਦੀਪ।
ਲੈ ਬੈਠ, ਬਾਈ ਜਾ ਕੁਲਦੀਪ।
ਤੂੰ ਐਂ ਕਰ, ਚਾਹ ਤੂੰ ਬਣਾ ਲਾ। ਹਾਂ, ਚਾਹ ਬਣਾ ਲਈ। ਹਾਂ।
ਲੈ ਭਾਈ ਬੇਬੇ ਦੇਖੋ ਹੁਣ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ, ਮੁੰਡਾ ਸਿਆਣਾ ਗਾ, ਵਧੀਆ ਵਧੀਆ।
ਆ ਮੁੰਡਾ ਜੀ, ਕਰ ਲਓ ਗੱਲਬਾਤ ਜੀ ਕਰਨੀ ਹੈ ਜੀ।
ਹਾਂ, ਨਾ ਬਸ ਗੱਲਬਾਤ ਆਪਾਂ ਵਿਚਾਰੇ ਨੇ ਕਰ ਲਈ।
ਹੈਂ, ਠੀਕ ਹੈ।
ਦੇਖੋ ਜੀ, ਮੈਂ ਤੁਹਾਨੂੰ ਦੱਸ ਦਿੰਦਾ ਫਿਰ ਵੀ, ਹਨਾ, 10 ਪੜਿਆ ਮੁੰਡਾ ਤੇ ਵਧੀਆ ਜ਼ਮੀਨ ਜਾਇਦਾਦ, ਸਾਰੇ ਕੰਮ ਆਪ ਕਰਦਾ, ਕੋਈ ਐ ਨਹੀਂ ਬੈਲ ਐ ਵਹਿ ਨਹੀਂ ਕਿਸੇ ਗੱਲ ਦਾ ਵੀ।
ਹਾਂ, ਆਪਾਂ ਬਾਇ ਲਾਇ ਤੋਂ ਡਰਦੇ ਆ ਵੀ ਇਹ ਨਾ ਹੋਵੇ।
ਉਹ ਅਸੀਂ ਆ ਸਰਪੰਚ ਸਾਹਿਬ ਬੈਠੇ ਆ,
ਉਹ ਤਾਂ ਮੇਰੀ ਜ਼ਿੰਮੇਵਾਰੀ ਹੈ ਜੀ, ਤੁਸੀਂ ਉਹ ਗੱਲ ਦੀ
ਹੂੰ ਹੂੰ
ਆ ਅਸੀਂ ਬੈਠੇ।
ਫਿਕਰ ਨਾ ਕਰੋ ਜੀ।
ਹਾਂ
ਚੱਲ ਬਸ ਠੀਕ ਆ, ਵਧੀਆ ਘਰ ਬਾਰ ਹੈਗਾ, ਵਧੀਆ ਸੋਹਣਾ ਮੁੰਡਾ ਗਾ।
ਹਾਂ, ਬਾਕੀ
ਹੂੰ, ਬਾਕੀ ਬਾਣ ਬਾਰੇ ਤਾਂ ਆਪਾਂ ਨੂੰ ਸਾਰੀ ਗੱਲ ਖੁੱਲ ਗਈ ਆ।
ਉਹ ਤੁਹਾਨੂੰ ਜਿੰਨਾ ਦੱਸਿਆ ਜੀ ਹੈ, ਉਹ ਤੋਂ
ਹਾਂ,
ਹੂੰ,
ਮਰਲਾ ਵੱਧ ਨਿਕਲੂਗਾ, ਘੱਟ ਨਹੀਂ ਹੋਊਗਾ ਜੀ।
ਠੀਕ ਆ ਠੀਕ।
ਬਾਕੀ ਹੁਣ ਘਰ ਆ ਵੀ ਹੈਗਾ ਇਧਰ ਮਗਰਲੇ ਪਾਸੇ ਥਾਂ ਗਾ ਇਹਨਾਂ ਦਾ।
ਹਾਂ, ਦੱਸੀ ਜਰਨੈਲ ਨੇ ਸਾਰੀ ਗੱਲਬਾਤ ਆਪਾਂ ਨੂੰ।
ਤੇ ਹਾਂ ਵੀ ਉੱਥੇ ਹਜੇ ਪਾਉਣਾਗਾ, ਇਹ ਕਹਿੰਦੇ ਸੀ ਪਾਵਾਂਗੇ ਹੁਣ ਉੱਥੇ।
ਠੀਕ ਆ।
ਮੈਂ ਕਿਹਾ ਚਲੋ ਕਿ ਆ ਵੀ ਘਰ ਮਾੜਾ।
ਚੱਲ ਜਗ੍ਹਾ ਹੋਵੇ ਪੈ ਤਾਂ ਜਾਂਦੀ ਆ।
ਹਾਂ, ਪੈ ਤਾਂ ਜਾਂਦਾ ਹੀ ਹੈ।
ਹਾਂ, ਪੈ ਤਾਂ ਜਾਂਦੀ ਆ ਪੁੱਤ, ਜਗ੍ਹਾ ਹੋਣੀ ਚਾਹੀਦੀ ਆ।
ਹੂੰ। ਹਾਂ ਭਾਈ, ਹੁਣ ਤੂੰ ਵੀ ਦੱਸ ਦੇ, ਗੱਲਬਾਤ ਕਰ ਲਾ, ਜਰਨੈਲ ਭਾਈ ਬੈਠਾ ਹੈ ਨਾ।
ਹਾਂ, ਤੂੰ ਵੀ ਦੱਸ ਦੇ ਪੁੱਤ।
ਨਹੀਂ ਨਹੀਂ ਜੀ, ਤੁਸੀਂ ਕਰ ਤਾਂ ਲਈ ਗੱਲਬਾਤ ਆ, ਮਾਤਾ ਬੈਠੀ ਆ, ਚਾਚਾ ਬੈਠਾ, ਸਰਪੰਚ ਸਾਹਿਬ ਬੈਠੇ ਆ, ਇਹਨਾਂ ਤੋਂ ਸਿਆਣਾ ਤਾਂ ਨਹੀਂ ਮੈਂ।
ਹਾਂ
ਜਿਹੜੀ ਗੱਲ ਕਰਨਗੇ ਵਧੀਆ ਹੀ ਕਰਨਗੇ।
ਹਾਂ ਹਾਂ ਹਾਂ, ਠੀਕ ਆ ਪੁੱਤ।
ਹਾਂਜੀ।
ਠੀਕ ਹੈ ਫਿਰ ਤੁਹਾਨੂੰ ਭਾਈ ਕੋਈ ਤੇਰੀ ਕੋਈ ਉਹ ਤਾਂ ਨਹੀਂ ਮੰਗ ਮੁੰਗ ਹੈ?
ਹਾਂ ਠੀਕ ਆ ਬਸ ਸਾਨੂੰ ਤਾਂ। ਹਾਂ ਪੁੱਤ, ਕੱਲ ਕੱਲ ਨੂੰ ਕੋਈ ਮੰਗ ਮੰਗਾਈ ਕਰੇ, ਦੇਖ ਮੇਰੇ ਕੋਲੇ ਤਾਂ ਕੱਲੀ ਗੁੜੀ ਹੈਗੀ।
ਨਹੀਂ ਨਹੀਂ ਮਾਤਾ, ਮੰਗ ਕਾਹਦੀ ਹੈਗੀ?
ਹੂੰ।
ਹਾਂ, ਤਾਂ ਹੀ ਤਾਂ ਕਹਿੰਦੇ ਕੱਲ ਕੱਲ ਨੂੰ ਉਹੀ ਗੱਲ ਜਵਾਖੜੀ ਨੂੰ ਠਿੱਠ ਕਰੀ ਜਾਵੇਂ, ਮੈਂ ਆਹ ਲੈਣਾ ਸੀ, ਮੈਂ ਆਹ
ਓਹੋ ਮਾਤਾ, ਕੀ ਸਭ ਕੁਝ ਘਰੇ ਇਹਨਾਂ ਦੇ, ਮੋਟਰਸਾਈਕਲਾਂ ਦੇ ਘਰ ਬਾਰ।
ਨਾ ਨਾ ਨਾ,
ਲੈਣਾ ਸੀ। ਅੱਜ ਦੀ ਘੜੀ ਮੇਰੇ ਕੋਲ ਤਾਂ ਕੁਛ ਨੀਗਾ।
ਹਾਂ
ਨਹੀਂ ਨਹੀਂ ਜੀ, ਠੱਠ ਕਿਉਂ ਕਰਾਂਗੇ ਕਿਸੇ ਨੂੰ ਆਪਾਂ?
ਹਾਂ, ਬਹੁਤ ਜ਼ਮਾਨਾ ਮਾੜਾ ਗਾ ਨਾ, ਟਾਈਮ
ਹਾਂ,
ਨਹੀਂ ਨਹੀਂ ਮਾਤਾ ਜੀ, ਉਹ ਗੱਲ ਦੀ ਫਿਕਰ ਨਾ ਕਰੋ, ਬਹੁਤ
ਮਾੜੇ ਦਾ ਕਰਕੇ ਕਹਿੰਦੇ ਆਪਾਂ। ਹਾਂ
ਦੱਸੋ ਭਾਈ, ਹੁਣ ਤੁਸੀਂ ਕਰੋ ਗੱਲ ਉਹਨਾਂ ਨੂੰ।
ਪਰਿਵਾਰ ਹੈ।
ਬਸ ਗੱਲ ਤੂੰ ਇਹਨਾਂ ਨੂੰ ਪੁੱਛ ਲਓ ਵੀ ਜੇ।
ਹਾਂ, ਬਸ ਦੇਣ ਲੈਣ ਦੀ ਗੱਲ ਸਾਨੂੰ ਦੱਸ ਦਿਓ।
ਹਾਂ, ਨਾ ਦੇਣ ਲੈਣ ਦੀ ਸਾਡੀ ਕੋਈ ਮੰਗ ਨਹੀਂ। ਮੈਂ ਭੈਣ ਜੀ ਜਨੈਰ ਨੂੰ ਵੀ ਕਿਹਾ ਸੀ ਪਰਸੋਂ ਤੇ ਵੀ ਭਾਈ ਉਸ ਚੀਜ਼ ਦਾ ਤਾਂ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਬਸ ਸਾਨੂੰ ਤਾਂ ਇਕੱਲੀ ਕੁੜੀ ਚਾਹੀਦੀ ਆ।
ਹੂੰ।
ਤੇ ਉਹ ਵੀ ਚੱਲ ਆਪਾਂ ਨੂੰ ਗੱਲ ਮੈਂ ਇਹ ਖੋਲਦੀ ਆ ਵੀ ਕੰਮ ਘਰ ਦਾ ਜਿਹੜਾ ਭਾਈ ਹੈ ਉਹ
ਹਾਂ ਵੀ ਕੁੜੀ,
ਹਾਂ ਹਾਂ, ਉਹ ਤਾਂ
ਤਾਂ ਦੇਖ ਕਰਨਾ ਪਊਗਾ।
ਹਾਂ
ਕਰਨਾ ਹੀ ਆ ਭੈਣ ਜੀ।
ਹਾਂ, ਹੋਰ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ।
ਹੂੰ।
ਬਾਕੀ ਜਿਵੇਂ ਸਾਨੂੰ ਦੱਸਿਆ ਸੀ ਬਾਈ ਨੇ ਵੀ ਕੁੜੀ ਕੱਪੜੇ ਸਿਉਂਦੀ ਆ, ਉਹ ਜਿਹਾ ਭਾਈ ਤੁਸੀਂ ਆਪਦਾ ਕੰਮ ਤੁਸੀਂ ਦੋਨੇ ਜਣੀ
ਹਾਂ ਹਾਂ,
ਹਾਂ, ਜਿਵੇਂ ਉਹਦਾ
ਕਰੀ ਗਈਆਂ ਵੀ।
ਚੱਲ
ਮਨ ਕਰਿਆ ਉਵੇਂ ਚੱਲ।
ਹਾਂ,
ਆ ਵੀ ਮਾਵਾਂ ਧੀਆਂ ਰਲ ਕੇ ਕਰ ਲਿਆ ਕਰਨਗੀਆਂ ਕੰਮ, ਉਹ ਜਿਹਾ ਅਗਲਾ ਇੱਕ ਅੱਧਾ ਸ਼ੂਟ ਵੱਧ ਕੱਢਿਆ ਜਾਂਦਾ।
ਵੱਡ ਕੱਢਿਆ ਜਾਊਗਾ।
ਹਾਂ, ਇਹ ਤਾਂ ਹੈ।
ਹਾਂ ਹਾਂ ਭੈਣੇ, ਤੂੰ ਕਿਹਾ ਨਹੀਂ ਦੱਸ।
ਹਾਂ, ਜੇ ਹੁਣ ਉਸੇ ਤੇ ਸਿੱਟ ਕੇ ਦੇਖ ਕੰਮ ਕਰਿਆ।
ਮੈਂ ਤਾਂ ਇਹੀ ਕਹਿੰਦੀ ਆ ਵੀ ਸਾਨੂੰ ਇੱਕ ਤਾਂ ਕੁੜੀ ਸਹੀ ਹੋਵੇ, ਲਾਂਭਾ ਨਾ ਆਵੇ ਕੋਈ।
ਨਾ ਨਾ ਨਾ, ਲਾਂਭਾ ਹੋਣਾ ਜਰਨੈਲ ਬੈਠਾ ਤੇ
ਹਾਂ
ਨਾ ਨਾ
ਲਾਂਭਾ
ਇਹਨੇ ਤਾਂ ਹੁਣ
ਭੈਣੇ,
ਆ ਗਿਆ।
ਆਪਦੇ ਕੰਮ ਧੰਦੇ ਕਰਨੇ ਆ ਜਵਾਕ ਨੇ, ਤੇ ਉਹ ਮੇਰੀ ਭਰਜਾਈ ਹੈ ਘਰੇ।
ਹਾਂ ਹਾਂ ਹਾਂ, ਨਾ ਨਾ, ਕੋਈ ਨੀ, ਕੁੜੀ ਵੱਲੋਂ ਤੁਹਾਨੂੰ ਲਾਂਭਾ ਨਹੀਂ ਆਉਂਦਾ, ਕੁੜੀ ਵੱਲੋਂ ਲਾਂਭਾ ਨਹੀਂ ਆਉਂਦਾ ਤੁਹਾਨੂੰ।
ਸਵੇਰੇ ਉਹ ਆਖੇ ਮੈਂ ਬੁਟੀਕ ਛੇਤੀ ਖੋਲੂੰ, ਅਸੀਂ 2 ਸਾਲ ਬੁਟੀਕ ਨਹੀਂ ਖੋਲ ਕੇ ਦੇ ਸਕਦੇ।
ਚੱਲ ਕੋਈ ਨੀ, ਉਹ ਤਾਂ ਉਹੀ ਗੱਲ
ਹਾਂ,
ਹੈ ਅੱਜ ਗੱਲ
ਇਹਨਾਂ ਦਾ ਕੰਮ ਹੈਗਾ।
ਉਹ ਇਹਨਾਂ ਦਾ
ਟੁੱਟੀ ਦੋ
ਹਾਂ
ਆਪਦਾ ਜਿਵੇਂ ਭਾਈ ਇਹ ਤੁਸੀਂ ਆਪਦਾ ਕੋਈ ਉਹ ਆ, ਤੁਸੀਂ ਉਹ ਤਾਂ ਦੇਖੋ ਤੁਹਾਡੀ ਉਹ ਆ, ਜੇ ਤੁਸੀਂ ਬੁਟੀਕ ਖੋਲ
ਤਿੰਨ।
ਹਾਂ,
ਦਿਓਗੇ, ਚਾਰ ਪੈਸੇ ਤੁਹਾਡੇ ਕੋਲੇ ਛੇਤੀ ਹੋਏ ਹਨਾ, ਤਾਂ ਤੁਸੀਂ ਉਹ ਜਿਹਾ ਕੁਛ ਕਰ ਲਿਓ
ਛੇਤੀ ਹੋ ਜਾਣਗੇ।
ਚੱਲ ਕੋਈ ਨੀ, ਜਿਵੇਂ ਮਨ ਹੋਇਆ।
ਹਨਾ।
ਹੂੰ।
ਹਾਂ ਤੇ ਭਾਈ ਹੋਰ ਕੋਈ ਮੰਗ ਮੁੰਗ ਤਾਂ ਨਹੀਂ ਹੈਗੀ ਕਾਕਾ?
ਹੁਣ ਦੱਸ
ਨਹੀਂ ਨਹੀਂ ਜੀ, ਮੰਗ ਨੂੰ
ਹਾਂ
ਦਿਓ ਭਾਈ ਸਾਨੂੰ।
ਵੀ ਆਪਾਂ ਕੀ ਬਾਹਲੇ ਵੱਡੇ ਸ਼ਾਹੂਕਾਰ ਆ ਕੋਈ।
ਹਾਂ
ਤਾਂ ਹੀ ਤਾਂ ਨੇ ਹੁਣ ਦੱਸ ਦਿਓ, ਦੇਖੋ ਹੁਣ ਆਪਣੀ ਸਾਰੇ ਉਹੀ ਗੱਲ ਪੰਚਾਇਤ ਵਾਂਗੂ ਪੰਚਾਇਤ ਬੈਠੀ ਆ।
ਨਹੀਂ ਨਹੀਂ
ਹਾਂ, ਸਹੀ ਗੱਲ ਹੈ। ਆਪਾਂ ਚਾਰ ਭੈਣ ਭਰਾ ਹੀ ਜੁੜਦੇ ਹੁੰਨੇ ਆ ਭਾਈ, ਗੱਲ ਖੁੱਲ ਜੇ
ਹਾਂ,
ਹੂੰ
ਸਵੇਰ ਨੂੰ ਗੱਲ ਕੋਈ ਮੂਹਰੇ ਨਾ ਆਵੇ ਹਨਾ।
ਖੁੱਲ ਜੇ, ਮੂਰੇ ਨਾ ਆ ਜੇ ਭੈਣ ਜੀ, ਮੂਰੇ ਨਾ ਆ ਜੇ।
ਹੂੰ
ਹਾਂ, ਉਹੀ ਤਾਂ ਹੈ, ਬੁੱਕਲ ਚ ਗੁੜ ਭੰਨਣ ਵਾਲਾ ਕੰਮ ਤਾਂ ਇਹ ਹੁੰਦਾ ਨਹੀਂਗਾ।
ਹੁੰਦਾ ਨੀਗਾ ਕੋਈ, ਇਹ ਗਾਂ ਮੱਝ ਤਾਂ ਹੁੰਦੀ ਨੀ ਵੀ ਰੱਸਾ ਉੱਤੇ ਖੋਲ ਕੇ ਪਾਤਾ,
ਹਾਂ, ਸਹੀ ਗੱਲ ਹੈ।
ਹਾਂ,
ਉੱਤੇ ਪਾਤਾ।
ਹਾਂ ਹਾਂ,
ਸਹੀ ਸਹੀ ਹੈ, ਸਹੀ ਗੱਲ, ਜਮਾਂ ਸਹੀ ਗੱਲ ਕਹੀ ਹੈ। ਫਿਰ ਕਿਵੇਂ ਹੁਣ ਠੀਕ ਹੈ ਜੀ ਤੁਹਾਨੂੰ?
ਹਾਂ, ਤੁਸੀਂ ਦੱਸੋ ਭਾਈ।
ਠੀਕ ਹੈ ਬਾਈ ਸਾਨੂੰ।
ਤੁਹਾਨੂੰ ਠੀਕ ਹੈ ਮਾਤਾ ਤੁਸੀਂ ਮੁੰਡਾ ਹੈ ਠੀਕ ਹੈ?
ਹਾਂ ਹਾਂ, ਠੀਕ ਆ ਪੁੱਤ, ਠੀਕ ਆ, ਵਧੀਆ। ਹਾਂ, ਕੋਈ
ਚਾਹ ਪਾਣੀ ਲਿਆ ਕੇ ਪਹਿਲਾਂ
ਹਾਂ ਭਾਈ ਹੁਣ ਤੁਸੀਂ
ਨੀ, ਚਾਹ ਪਾਣੀ ਤਾਂ ਆਪਾਂ ਫੇਰ ਪੀਵਾਂਗੇ, ਪਹਿਲਾਂ ਆਪਾਂ ਵੀ ਆਪਦਾ ਵਿਹਾਰ ਕਰ ਲਓ।
ਹਾਂ ਹਾਂ, ਕਰੋ ਕਰੋ ਵਿਹਾਰ ਕਰੋ ਭਾਈ।
ਹਾਂ, ਵਿਹਾਰ ਕਰ ਲਓ।
ਵਿਹਾਰ ਕਰੋ, ਲਿਆਓ ਭਾਈ ਸਮਾਨ ਸਮੂਨ ਹਨਾ।
ਹਾਂ, ਕੋਈ ਗੱਲ ਨੀ।
ਕੁਲਦੀਪ ਹੁਣ ਦੱਸ ਦੇ ਕੋਈ
ਚੰਗੀ ਗੱਲ ਹੈ, ਸ਼ੁਕਰ ਹੈ।
ਸ਼ੁਕਰ ਆ ਮਹਾਰਾਜ ਦਾ।
ਤੇਰੇ ਢਿੱਡ 'ਚ ਹੈਗੀ ਗੱਲਬਾਤ।
ਹਾਂ
ਨਹੀਂ ਨਹੀਂ, ਕੋਈ ਗੱਲ ਨਹੀਂ ਆਪਣੇ ਤਾਂ ਦਿਲ 'ਚ, ਬਾਕੀ ਕਰ ਦੇਣਗੇ ਵੱਡੇ ਬੈਠੇ, ਹੁਣ ਆਪਾਂ ਵਿੱਚ ਬੋਲਦੇ ਸੋਹਣੇ ਨਹੀਂ ਨਾ ਲੱਗਦੇ, ਜਿਵੇਂ ਹੋ ਜੂ ਵਧੀਆ ਬਸ।
ਹਾਂ, ਨਾ ਪੁੱਤ, ਜੇ ਕੋਈ ਦਿਲ ਚ ਹੈਗੀ ਦੱਸ ਦਿਓ।
ਨਹੀਂ ਜੀ, ਜਦ ਦਿਲ 'ਚ ਗੱਲ ਹੁੰਦੀ ਪਹਿਲਾਂ ਹੀ ਦੱਸ ਦਿੰਦੇ, ਆਪਾਂ ਇੱਥੇ ਬਹਿੰਦੇ ਹੀ ਨਹੀਂ ਸੀ ਫਿਰ।
ਹਾਂ, ਚੱਲ ਕੋਈ ਨੀ ਪੁੱਤ।
ਨਾ ਨਾ ਮਾਤਾ ਜੀ, ਜਮਾ ਨਾ ਫਿਕਰ ਕਰੋ।
ਨਾ ਕੋਈ ਨੀ,
ਚੱਲ ਆਇਆ ਨਾ, ਦੋਨੇ ਜਵਾਕ ਖੁਸ਼ ਰਹਿਣ ਜੀ ਹੈਂ।
ਖੁਸ਼ ਰਹਿਣਾ ਚਾਹੀਦਾ।
ਤੇ ਦੇੜ ਕੇ ਬੁਣਿਆ ਨਹੀਂ ਜਾਂਦਾ ਹੁੰਦਾ, ਵਾਰੀ ਵਾਰੀ ਇਹਨਾਂ ਗੱਲਾਂ ਦਾ ਫਾਇਦਾ ਕੁਛ ਨਹੀਂ ਹੁੰਦਾ ਹੈ।
ਵਾ ਹਾਂ।
ਆ ਲੈ ਬਾਈ।
ਤੇ ਆਹਾ ਆਪਣਾ ਇੱਧਰ ਆ ਜਾਣਗੇ ਮਾਤਾ। ਹਾਂ ਇੱਧਰ ਆ ਜਾਓ,
ਹਾਂ,
ਉਧਰ ਜਾਓ ਜੀ ਤੁਸੀਂ।
ਚਲੋ ਆ ਜਾਓ ਜੀ, ਤੁਸੀਂ ਇੱਧਰ ਆ ਜਾਓ ਸਮਾਜ।
ਚਲੋ ਮਾਤਾ ਜੀ, ਇੱਧਰ ਆ ਜਾਓ।
ਤੂੰ ਬਾਈ ਉੱਧਰ ਬਹਿ ਜਾ, ਬਿੰਦਰ ਅੱਗੇ
ਹਾਂ
ਇੱਧਰ ਹੋ ਜਾਣਾ।
ਨਹੀਂ ਬਹਿ ਜਾ।
ਇੱਧਰ
ਹੈਂ, ਹਾਂ ਇੱਧਰ ਆ ਜਾਂਦੇ।
ਆ ਲਓ ਮਾਤਾ।
ਲਓ ਭਾਈ, ਲਓ ਰੱਬ ਦਾ ਨਾਂ।
ਰਣਜੀਤ ਕੁੜੇ ਆ ਜਾ, ਤੂੰ ਵੀ ਫੇਰ ਲੈ ਆਈ ਚਾਹ।
ਆ ਜਾ ਹੁਣ ਚਾਹ ਫੇਰ ਲਿਆਈ।
ਆ ਜਾ, ਫੇਰ ਲੈ ਆਈ ਚਾਹ, ਕਹਿੰਦੇ ਫੇਰ ਪੀਵਾਂਗੇ। ਹਾਂ।
ਗੰਢ ਨਹੀਂ ਦਿੰਦੇ ਹੁੰਦੇ ਪੁੱਤ।
ਹਾਂ, ਗੰਢ ਕੋਈ ਗੱਲ ਨਹੀਂ, ਬਸ ਹਾਂ ਜੜਕਾ ਆਏ ਗੰਢ ਦਿੰਦੇ ਨੀ ਹੁੰਦੇ।
ਕੋਈ ਨਹੀਂ, ਕੋਈ ਨਹੀਂ।
ਹੂੰ ਹੂੰ।
ਚਲੋ ਸੋਹਣਾ ਹੋ ਗਿਆ।
ਇਹ ਖਮਣ ਧਿਆਨ
ਮਾਤਾ।
ਹਾਂ, ਕਰਾਉਣਗੇ।
ਹਾਂ ਹਾਂ ਹਾਂ।
ਹਾਂ। ਚੱਲ ਭਾਈ।
ਜਿਉਂਦਾ ਵਸਦਾ ਰਹਿ ਪੁੱਤ, ਤੁਹਾਡੀ ਮਹਾਰਾਜ ਜੋੜੀ ਬਣਾਈ ਰੱਖੇ ਪਰਮਾਤਮਾ।
ਸ਼ੁਕਰ ਸ਼ੁਕਰ।
ਚੱਲ ਭਾਈ।
ਮੁਬਾਰਕਾਂ।
ਵਧਾਈਆਂ ਭੈਣੇ।
ਵਧਾਈਆਂ ਬੇਬੇ ਤੈਨੂੰ ਭਾਈ, ਤੈਨੂੰ ਵਧਾਈਆਂ ਭੈਣੇ।
ਵਧਾਈਆਂ ਭਾਈ ਸਾਰਿਆਂ ਨੂੰ, ਸਾਰਿਆਂ ਨੂੰ ਵਧਾਈਆਂ ਭਾਈ, ਸਾਰਿਆਂ ਨੂੰ।
ਹਾਂ, ਦੇ ਭਾਈ ਪਹਿਲਾਂ ਤੂੰ ਸ਼ਗਨ ਦੇ, ਬਾਕੀ ਆਪਾਂ ਬਾਅਦ ਚ ਆਉਣੇ।
ਪਰਮਾਤਮਾ ਵਧਾ।
ਜਰਨੈਲ ਤੂੰ ਇੱਧਰ ਆ ਜਾ, ਇਹਨਾਂ ਨੂੰ ਸ਼ਗਨ ਦੇਣ ਦੇ ਵੀ ਆਦਮ ਆਹ ਕਰਨ ਦੇ।
ਹਾਂ।
ਲਓ ਭਾਈ, ਦਿਓ ਆਸ਼ੀਰਵਾਦ ਮੁੰਡੇ ਦਾ, ਮੂੰਹ ਮਿੱਠਾ ਕਰਾਓ ਸ਼ਗਨ ਦਾ, ਕੋਈ ਗੱਲ ਨਹੀਂ ਆਪਾਂ।
ਆਹੋ, ਮੇਰਾ ਪਰਸ ਰਹਿ ਗਿਆ ਅੰਦਰ ਰਸੋਈ, ਚੱਕ ਲਿਆ।
ਹਾਂ, ਗੀਤ ਗੂਤ ਗਾਓ ਭਾਈ ਕੋਈ, ਤੁਸੀਂ ਤਾਂ ਉਹ ਪੁਰਾਣੇ ਹੈ।
ਨਾ ਭਾਈ, ਸਹੀ ਗੱਲ ਹੈ। ਆ ਜਾਓ ਉਹਨੇ ਸ਼ਗਨ ਆਹ ਮੂੰਹ ਮਿੱਠਾ ਕਰਾਇਆ ਤੁਸੀਂ, ਮੈਂ ਸ਼ਗਨ ਫੇਰ ਦੇ ਦੂੰਗੀ।
ਲਓ ਜੀ, ਮੂੰਹ ਮਿੱਠਾ ਕਰਾ
ਹਾਂ, ਮੇਰਾ ਉੱਥੇ ਹੀ ਭੁੱਲ ਗਈ ਪਰਸ ਚੱਕ ਲੈ ਲਿਆ। ਹਾਂ, ਆਓ ਪੈਸੇ, ਮੈਂ ਪੈਸੇ ਲਿਆ ਚੱਲ ਕੰਦੇ।
ਲੈ ਬਈ। ਠੀਕ ਹੈ, ਜਿੰਦਾ ਵਸਦਾ ਰਹਿ।
ਹਾਂ, ਤੂੰ ਵੀ ਸ਼ਗਨ ਦੇ। ਹੈਂ?
ਕੁੜੇ ਅੱਜ ਆਪੇ ਹੀ ਲਾ ਦਿੰਨੇ ਆ ਦੋਹਾ ਪੁੱਤ।
ਚੱਲ ਆਪਾਂ ਹੀ ਲਾ ਦਿੰਦੇ ਆ।
ਹਾਂ ਹਾਂ,
ਲਾਓ ਲਾਓ ਗੀਤ ਗਾਓ ਤੁਸੀਂ, ਹੋਰ ਕੀ।
ਹੋਰ ਆ ਜਾ ਕੁੜੇ, ਸ਼ਗਨ ਵਿਹਾਰ ਹੁੰਦਾ ਹੈਗਾ।
ਆ ਲੈ ਪੁੱਤ, ਲੈ ਹਾਂ ਭੈਣੇ
ਬਹਿ ਜਾ।
ਸ਼ਗਨ। ਚੱਲ ਭਾਈ।
ਸ਼ਗਨ ਦੇ ਆਵਾਂ, ਫੇਰ ਲਾਉਂ ਦੋਹਾਂ।
ਦੇ ਆ ਸ਼ਗਨ। ਚੱਲ ਪੁੱਤ, ਆਪਾਂ ਗਾਈਏ ਕੋਈ।
ਆਪਾਂ ਫੇਰ ਦਿੰਨੇ ਆ, ਖੜ ਜਾ ਹੁਣ, ਪਹਿਲਾਂ ਇਹਨਾਂ ਨੂੰ ਉਹ ਕਰ ਲੈਣ ਦੇ।
ਮੈਂ ਤਾਂ ਕਾਹਨੂੰ ਗਾਉਣਾ, ਤੂੰ ਉਹਦੇ ਨਾਲ ਗਾ ਲਾ।
ਖਾਸੇ ਸਾਰੇ ਖਾ ਲਾ ਅੱਜ ਤਾਂ ਦਵਾ ਦਵ ਜਿਉਂਦਾ ਵਸਦਾ ਹੈ।
ਅੱਛਾ ਚੱਲ ਚੰਗਾ। ਚੱਲ ਪੂਰਾ ਹੋ ਜਾ।
ਲੈ ਉਰੇ ਨੂੰ ਹੋ ਜਾ, ਗੀਤ ਗਾਉਣਾ ਇਹਨਾਂ ਨੇ।
ਲੈ
ਤੂੰ ਵਿਚਾਲੇ ਉੱਠ, ਤੈਨੂੰ ਗੀਤ ਨਹੀਂ ਗਾਉਣਾ ਆਉਂਦਾ।
ਤੈਨੂੰ ਗਾਉਣਾ ਨਹੀਂ ਆਉਂਦਾ ਹੋਰ ਹੁਣ।
ਸਹੀ ਗੱਲ ਆ।
ਉਹ ਤੂੰ ਇੱਧਰ ਆ ਜਾ ਮੇਰੇ
ਆ ਉੱਥੇ ਬਹਿ ਜਾ।
ਹਾਂ, ਕਿਹੜਾ ਗਾਉਣਾਗਾ?
ਕੋਲੇ, ਇੱਥੇ ਬੈਠ ਬਈ, ਹੁਣ ਗੀਤ ਸੁਣੀਏ।
ਤੂੰ ਦੱਸ।
ਲੈ ਲਾ ਦੇ ਕੋਈ ਉਹ ਅੱਜ ਦਾ ਦਿਨ ਮੈਂ ਮਸਾਂ ਲਿਆ।
ਅੱਛਾ ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਇੱਕ ਪਹਿਲਾਂ ਵੱਡੀ ਗੱਲ ਜਿਹੜੀ ਕਰਨ ਵਾਲੀ ਆਪਾਂ ਕਰ ਲਈਏ, ਉਸ ਤੋਂ ਬਾਅਦ ਦੇ ਵਿੱਚ ਆਪਾਂ ਗੀਤ ਫਿਰ ਗਾਈ ਚੱਲੇ ਜਿੰਨੇ ਮਰਜ਼ੀ, ਹਨਾ।
ਹਾਂ ਹਾਂ,
ਹਾਂ,
ਆਹੋ
ਵੀ ਦੇਖੋ ਜੀ, ਹੁਣ ਬਾਹਲਾ ਲੰਬਾ ਸਮਾਂ ਨਹੀਂ ਪਾਉਂਦੇ ਆਪਾਂ, ਸਰਪੰਚ ਸਾਹਿਬ ਮਾੜਾ ਜਿਹਾ
ਸੁਣ ਕੇ ਜਸਪਾਲ
ਕੋਈ ਨਹੀਂ ਜੀ।
ਹੈ, ਤੇ ਤੁਸੀਂ ਆਪਦਾ ਹੁਣ ਆਪਾਂ ਦਿਨ ਕਢਾ ਹੀ ਲਓ ਬੇਬੇ,
ਕਰਾਉਂਦੀ ਹੋਈ।
ਹਾਂ, ਕਢਾ ਲਓ ਪੁੱਤ, ਕਢਾ ਲਓ।
ਹਨਾ, ਦਿਨ ਕਢਾ ਕੇ।
ਹਾਂ, ਤੁਸੀਂ ਕਢਵਾਇਓ ਪੁੱਤ, ਹੁਣ ਮੈਂ ਤਾਂ ਕੱਲੀ ਕਹਿ ਰਹੀ ਹੈਗੀ ਹਾਂ, ਦੇਖ।
ਨਾ ਨਾ ਨਾ, ਅਸੀਂ ਦਿਨ ਕਢਾ ਲੈਨੇ, ਕੱਲ ਨੂੰ ਕਢਵਾ ਲੈਨੇ ਜਿੰਨੇ ਦਿਨਾਂ ਦੇ ਨਿਕਲਿਆ ਆ।
ਹਾਂ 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 ਪੁੱਤ,
ਦੇਖੋ ਬਾਕੀ ਤੁਹਾਨੂੰ ਇੱਕ ਗੱਲ ਦੀ ਅਸੀਂ ਇਹ ਵੀ ਗੱਲ ਕਹਿੰਦੇ ਆ ਵੀ ਕਿਸੇ ਤਰ੍ਹਾਂ ਦਾ ਫਿਕਰ ਨਾ ਕਰੋ, ਕੋਈ ਚੀਜ਼ ਸਾਨੂੰ ਲੋੜ ਨਹੀਂ ਹੈਗੀ ਕਿਸੇ ਚੀਜ਼ ਦੀ, ਅਸੀਂ ਆਪੇ ਹੀ ਕਰਕੇ ਲੈ ਕੇ ਆਵਾਂਗੇ, ਠੀਕ ਹੈ ਨਾ।
ਧੰਨਵਾਦ ਪੁੱਤ।
ਕਿਸੇ ਗੱਲ ਦੇ ਫਿਕਰ ਕਰਨ ਦੀ ਲੋੜ ਨਹੀਂ ਹੈ, ਧੀ ਧਿਆਣੀ ਤੋਂ ਜਿੰਨਾ ਦਿੱਤਾ ਜਾਵੇ ਓਨਾ ਘੱਟ ਹੁੰਦਾ, ਹਨਾ।
ਸਹੀ ਗੱਲ ਹੈ ਭਾਈ। ਹਾਂ
ਹਾਂ, ਤੇ ਅਸੀਂ ਦਿਨ ਕਢਾ ਕੇ ਤੁਹਾਨੂੰ ਕੱਲ ਨੂੰ ਦੱਸ ਦਿਆਂਗੇ ਜਿੰਨੇ ਦਾ ਵੀ ਹੋਇਆ, ਬਸ ਮਹੀਨੇ ਕੁ ਦੇ ਕਰ ਲਾਂਗੇ, ਮਹੀਨੇ ਕੁ ਦਾ, ਮਹੀਨੇ ਕੁ ਦਾ ਵੀ ਨਹੀਂ, ਆਪਾਂ ਬਸ 15-20 ਦਿਨਾਂ ਦਾ ਹੀ ਪਾਵਾਂਗੇ,
ਨਾ ਕੋਈ ਨਹੀਂ,
ਹਾਂ ਹਾਂ ਹਾਂ, ਬਸ ਇਹ ਬਾਹਲੀ ਦੂਰ ਨਾ ਪਾਇਓ।
ਚਲੋ 15-20 ਦਿਨਾਂ ਦਾ ਕਰ
ਦੂਰ ਨਹੀਂ ਪਾਉਂਦੇ ਬਾਹਲਾ, ਕੋਈ ਗੱਲ ਨਹੀਂ।
ਹਾਂ।
ਲੈ ਵੀ ਹੁਣ ਤੁਸੀਂ ਗੀਤ ਗੂਤ ਗਾਓ।
ਹਾਂ, ਗਾ ਲਓ ਭਾਈ।
ਹਾਂ
ਚੱਲ
ਅੱਜ ਦਾ ਦਿਨ ਮੈਂ
ਦਾ ਦਿਨ ਮੈਂ ਮਸਾਲਿਆ ਵੀਰਾ, ਸੁੱਖ ਸਿਰਣੀ ਦੇ ਨਾਲ ਤਨ ਮਨ ਮੇਰਾ ਠਰ ਗਿਆ, ਕੋਈ ਸੀਤਲ ਹੋ ਗਈ ਬਿਆਨ ਤੋਂ ਪਿਆਰਿਆ ਜਾਨ।
ਸੁੱਖ ਤਨ ਮਨ ਬਿਆਨ
ਚੱਲ ਭਾਈ, ਹੋ ਗਿਆ ਵਿਹਾਰ।
ਵਧੀਆ ਗੱਲ।
ਚੱਲ ਹੁਣ ਆਪਾਂ ਚਾਹ ਲੈ ਕੇ ਆ ਜਾ।
ਹਾਂ, ਲਿਆਓ ਭਾਈ, ਹੁਣ ਚਾਹ ਪਾਣੀ ਪਿਆਓ
ਹਾਂ
ਇੱਥੇ ਜਸਪਾਲ ਆਉਂਦੀ ਹੋਈ ਵੀ ਨਾ ਤਾਂ ਦੋਹੇ ਕਾਹਦੇ ਲੱਗਦੇ
ਬਾਕੀ। ਹਾਂ,
ਹਾਂ
ਹੋਰ
ਸਹੀ ਗੱਲ ਹੈ।
ਬਿੜਕ ਛੁੜਕ ਤਾਂ ਲਈ ਲੈ।
ਆ ਜਾਓ ਪੁੱਤ ਤੁਸੀਂ ਇੱਧਰ।
ਹਾਂ, ਕੋਈ ਗੱਲ ਨਹੀਂ ਮਾਤਾ ਜੀ, ਆਓ ਬੈਠੋ।
ਹਾਂ, ਉਹਨੂੰ ਕਹਿ ਕੇ ਆ ਅੰਦਰ।
ਹਾਂ,
ਚੱਲ ਵਧੀਆ ਹੋ ਗਿਆ ਪੁੱਤ, ਸ਼ੁਕਰ
ਹਾਂ,
ਚਾਹ ਪਾ ਲਾ ਕੇ ਨਾ ਚਾਹ ਨਾ।
ਮਹਾਰਾਜ ਦੀ ਕਿਰਪਾ ਨਾਲ।
ਵਧਾਈਆਂ ਤਾਂ ਭਾਈ ਜਰਨੈਲ ਨੂੰ ਆ ਜਿਨ੍ਹਾਂ ਨੇ ਘਰ ਬੰਨਤਾ ਤੁਹਾਨੂੰ ਤਾਂ।
ਹਾਂ, ਤਾਂ ਹੀ ਤਾਂ ਨੇ ਘਰ ਬੰਨਤਾ, ਬਹੁਤ ਵਧੀਆ ਹੋ ਗਿਆ।
ਹਾਂ, ਉਹ ਭਾਈ ਚਾਹ ਛੇਤੀ ਲਿਆਓ।
ਹਾਂ ਹਾਂ, ਪਾ ਲਾ ਬਸ। ਆ ਗਏ ਆ ਗਏ ਭਾਈ, ਬਸ ਕਾਲ ਕਰੀ ਜਾਂਦੇ ਅਸੀਂ ਤਾਂ।
ਕਿਹਾ ਸੀ ਮਾਤਾ ਨੂੰ ਫਿਕਰ ਕਰਨਾ ਸੀ ਵੀ ਉਹ ਨਹੀਂ ਕਰਨਾ।
ਹਾਂ ਹਾਂ।
ਕੋਈ ਨੀ, ਪਾ ਲਾ ਕੇ।
ਵੀਰਾ ਪੀੜੇ ਜਾਵਾਂ ਵੇ ਪਾਈਆਂ ਵਿਚਾਲੇ, ਐ ਸੋਹਣੇ ਜਿਵੇਂ ਤਾਰਿਆਂ ਵਿਚਾਲੇ, ਬਿਆਨ ਤੋਂ ਪਿਆਰਿਆ ਚੰਦ।
ਹੁਣ ਇਹ ਖਾਊਂਗੀ ਉਹ ਨਾ ਉਹ ਸੀ
ਤੋਰਿਆਂ ਤੇ ਬਹੁਤਾ ਹਨਾ, ਇੰਨਾ ਸਗਨ ਨਹੀਂ ਹੁੰਦਾ।
ਹੋਰ ਦੋ ਲਾ
ਚੰਦ ਚੰਦ ਮੇਰੇ ਪੜਦਾਦੇ ਦਾ ਨਾਂ ਸੀ।
ਕਾਲ ਕਰੂਗਾ ਬਾਈ, ਤੈਨੂੰ ਪਤਾ ਤਾਂ ਹੈਗਾ।
ਕਰਮਾਂ ਦਾ ਨਾਂ ਲਈ ਦੀ ਆ ਫਿਰ ਬਾਈ।
ਹਾਂ, ਸਹੀ ਗੱਲ ਹੈ।
ਕਰਮ ਵਾਲੇ ਦਾ ਸਹੀ ਗੱਲ ਆ।
ਹਾਂ, ਖੁਸ਼ ਆ ਹੁਣ ਕਾਕਾ?
ਹਾਂ ਹਾਂ ਚਾਚਾ, ਖੁਸ਼ ਹੀ ਆ ਬਸ।
ਹੈਂ, ਹੁਣ ਤੋਂ ਜ਼ਿੰਮੇਵਾਰੀ ਤੇਰੀ ਵੱਧ ਗਈ।
ਹਾਂ। ਹੂੰ।
ਹੁਣ ਆਪਦਾ ਕੰਮਕਾਰ ਵੀ ਜ਼ਿਆਦਾ ਕਰਦੇ ਤੇ ਘਰ ਦਾ ਕੰਮ ਧਿਆਨ ਦੇਣ ਲੱਗ ਜਾ, ਘਰ ਦੇ ਕੰਮ 'ਚ ਵੀ।
ਹਾਂ ਹਾਂ, ਧਿਆਨ ਤਾਂ ਦਿੰਨੀ ਆ ਵਾਧੂ।
ਹਾਂ, ਆਹੋ ਨਾ ਛੋਟੀ ਟਰੇ ਜੀ ਕਰ ਉਹਦੇ ਉਹਦੇ ਧਰ ਲਾਂਗੇ ਆਹ ਪਲੇਟਾਂ।
ਹਾਂ,
ਹੋਰ
ਬਸ ਬਸ, ਥੋੜੀ ਥੋੜੀ ਪਾ ਲਾ ਬਾਲੇ।
ਹਾਂ ਹਾਂ, ਕੋਈ ਨੀ, ਬਸ ਆਹ ਤਿੰਨ ਕੌਲੀਆਂ ਧਰ ਲਾ ਕੇਰਾਂ। ਤੇ ਇੱਕ ਮਿੰਟ, ਤੂੰ ਚਾਹ ਚੱਕ। ਹਾਂ, ਚੱਲ ਕੇਰਾਂ ਕਾਲ ਕਰੂ ਫਿਰ ਬਾਈ ਦਾ, ਤੈਨੂੰ ਪਤਾ ਹੀ ਕਿੱਕਰ ਸਿਆਉਣਾ ਤਾਂ।
ਲਿਆਓ ਲਿਆਓ, ਟਾਈਮ ਹੀ ਬਾਹਲਾ ਲਾਤਾ ਭਾਈ ਤੁਸੀਂ।
ਕੋਈ ਨਾ, ਟਾਈਮ ਨੂੰ ਕਿਹੜਾ ਤੂੰ ਬਗਾਨੇ ਘਰੇ ਬੈਠਾ ਭਾਈ, ਆਪਦਾ ਘਰ ਹੈ।
ਹਾਂ, ਆ ਲਓ, ਆ ਲਓ, ਇੱਧਰ ਦਿਓ ਮਤ, ਦੋ ਮਤ, ਆ ਲਓ।
ਹਾਂ
ਉਹ ਕੌਲੀ ਹੀ ਕਰ ਦਿੰਦੇ।
ਹਾਂ।
ਹਾਂ, ਲੈ ਲਓ ਕੌਲੀ। ਇਹ ਕੌਲੀ ਦੇ ਵਿੱਚ ਹੀ ਰੱਖ ਲਓ ਹਨਾ?
ਹਾਂ ਹਾਂ, ਕੌਲੀ ਚ ਰੱਖ।
ਆਹ ਇਹਦੇ ਵਿੱਚ ਰੱਖ। ਬੈਠ।
ਘੱਟ ਕਰ ਦਿੰਦੇ ਆ।
ਬਸ ਹੈ।
ਕੋਈ ਨੀ, ਖਾ ਲਓ, ਖਾ ਲਓ ਭੈਣ ਜੀ, ਖਾ ਲਓ, ਕੋਈ ਨੀ।
ਖਾ ਲਓ, ਖਾ ਲਓ, ਕੋਈ ਨੀ, ਕੋਈ ਨੀ, ਕੋਈ ਨੀ। ਆ ਲਓ ਜੀ, ਚੱਕੋ ਤੁਸੀਂ।
ਖਾ ਲਓ, ਖਾ ਲਓ ਭੈਣ ਜੀ, ਖਾ ਲਓ, ਕੋਈ ਨੀ।
ਚੱਲ ਕੋਈ ਗੱਲ ਨਹੀਂ ਮਾਤਾ, ਨਹੀਂ ਖਾਂਦੇ, ਤੂੰ ਖਾ ਲੈ।
ਪੁੱਤਰ ਇੱਧਰ ਵੀ ਲਿਆਓ ਸਾਡੀ ਮੰਮੀ ਨੂੰ।
ਹਾਂ, ਇਧਰ ਵੀ ਦੇ।
ਖਾ ਲਾ ਤੂੰ ਵੀ ਰਣਜੀਤ ਕੁਰੇ।
ਨਾ ਨਾ, ਬਸ ਜੀ, ਰੱਖ।
ਬਹਿ ਜਾ। ਹਾਂ, ਚੱਕ ਲੈ ਚਾਹ। ਚਾਹ ਫੜਾ ਦੇ, ਮਿਲ ਗਈ ਤੈਨੂੰ?
ਕੋਈ ਨੀ, ਕੋਈ ਨੀ, ਚਾਹ ਪਈ ਆ, ਕੱਪ ਚੱਕ ਲੂੰਗੀ ਮੈਂ।
ਚੱਲ ਚਲੋ ਪੀਓ ਭਾਈ ਚਾਹ।
ਹਾਂ ਭਾਈ।